ਲਵੀ ਸੱਜਣੋ ਅੱਜ ਦੀ ਵੀਡੀਓ ਨਾਲ ਇਹ ਮੰਨ ਲਓ ਬੜੀ ਖਾਸ ਹੋਣ ਲੱਗੀ ਆ 21 ਝੋਟੀਆਂ ਤਾਜ਼ੀਆਂ ਸੂਈਆਂ ਤੇ 20 گاਵਾ ਟੋਟਲੇ ਮੰਨ ਲਓ ਬਾਈ ਕੋਲ 41 ਪਸ਼ੂ ਲੱਗਿਆ ਦਿਖਾਉਣ ਪਿੰਡ ਖੜਿਆ ਲੋਹਾ ਖੇੜਾ ਤਹਿਸੀਲ ਲੋਂਗੋਵਾਲ ਤੇ ਜ਼ਿਲ੍ਹਾ ਸੰਗਰੂਰ ਬਾਈ ਪ੍ਰਦੀਪ ਕੋਲੇ ਪਹੁੰਚਿਆ ਹਰਿਆਣੇ ਦੇ ਝੋਟੀਆਂ ਨੇ ਵਿੱਦ ਪ੍ਰੂਫ ਵਾਲੀਆਂ ਗਾਰੰਟੀ ਵਾਲਾ ਸਿਸਟਮ ਹੀ ਹੋਊਗਾ ਤੇ ਦੁੱਧ ਮਿਲੂਗਾ 15 ਕਿਲੋ ਤੋਂ ਲਾ ਕੇ ਬਾਈ ਕਹਿੰਦਾ 20 22 ਕਿਲੋ ਤੱਕ ਵਾਲੀਆਂ ਝੋਟੀਆਂ ਨੇ ਤੇ گاਵਾ ਇਹ ਕਹਿ ਸਕਦੇ ਆ ਵੀ ਟਾਪ ਤੋਂ ਟਾਪ ਹੀ ਮਿਲਣਗੀਆਂ ਤੇ گاਵਾ ਦੇ ਦਰਸ਼ਨ ਵੀ ਕਰਾਵਾਂਗੇ ਤੇ ਪਹਿਲਾਂ ਸੱਜਣਾ ਦਿਖਾ ਦਾਂਗੇ ਝੋਟੀਆਂ ਹਰਿਆਣੇ ਦੀ ਗਰੰਟੀ ਵਾਲਾ ਕੰਮ ਹੋਊਗਾ ਹੋਰ ਪ੍ਰਤਿਭਾ ਕਿਵੇਂ ਆ ਬਹੁਤ ਵਧੀਆ ਵੀਰ ਛੜਦੀ ਕਲਾ ਛੜਦੀ ਕਿਵੇਂ ਵੀਰ ਆ ਬੋਲ ਨੰਬਰ ਜਰਾ ਸਭ ਤੋਂ ਪਹਿਲਾਂ ਧੰਨਵਾਦ ਬਾਈ ਸਾਰੇ ਭਰਾਵਾਂ ਦਾ ਬਹੁਤ ਬਾਈਆਂ ਦੇ ਫੋਨ ਆਉਂਦੇ ਸੀ ਵੀ ਯਾਰ ਤੁਸੀਂ ਮੱਜਾਂ ਦੀ ਵੀਡੀਓ ਵੀ ਪਾਈ ਨਹੀਂ ਕਦੇ ਹੁਣ ਗੁਰੀ ਵਾਲੇ ਚੈਨਲ ਤੇ ਹੁਣ ਆਪਾਂ ਮੱਜਾਂ ਲਿਆਉਣੀਆਂ ਬਾਈ ਸਟਾਰਟ ਕਰਤੀਆਂ ਚਲੋ ਰੂਟੀਨ ਬਾਈ ਰੂਟੀਨ ਆਪਾਂ ਵੀਡੀਓ ਪਾਉਂਦੇ ਰਾਂਗੇ ਬਾਕੀ ਗੱਲ ਐ ਬਾਈ ਸਾਰੇ ਭਰਾ ਸਮਝਦਾਰ ਨੇ ਹੁਣ ਹਰੇਕ ਵੀਰ ਵੀ ਮੱਜਾਂ ਦੇ ਰੇਟ ਕਿੱਦਾਂ ਦੇ ਚੱਲ ਰਹੇ ਨੇ ਮਾਰਕੀਟ 'ਚ ਜਿਹੜੀ ਚੰਗੀ ਮੱਜਾ ਉਹ ਤੁਹਾਨੂੰ ਪਤਾ 2+ ਤਾਂ ਨਾਰਮਲ ਹੋਈ ਪਈ ਆ ਬਾਈ ਠੀਕ ਆ ਬਾਕੀ ਅਲੱਗ-ਅਲੱਗ ਹਰੇਕ ਵੀਰ ਦੀ ਸੋਚਣੀ ਆ ਜਿਹੜੇ ਭਰਾਵਾਂ ਨੂੰ ਪਤਾਗਾ ਉਹਨਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ ਬਾਈ ਸਟਾਰਟਿੰਗ ਕਿੰਨੀ ਕਿਤੋਂ ਸਟਾਰਟਿੰਗ ਬਾਈ ਜਿਹੜੀ ਦੁੱਧ ਦੀ ਸਟਾਰਟਿੰਗ ਆ ਝੋਟੀਆਂ ਵਿੱਚ ਝੋਟੀਆਂ 14 ਤੇ 17 ਕਿਲੋ ਤੋਂ ਦੁੱਧ ਤਿਆਰ ਵਾਲੀਆਂ ਨੇ ਵੱਡੀ ਗੱਲ ਇਹ ਆ ਤੇ ਦੋ ਕੁ ਝੋਟੀਆਂ ਤੀਜਾ ਸੂਆ ਬਾਕੀ ਪਹਿਲੇ ਨਾਲ ਦੂਜਣੇ ਹੀ ਨੇ ਠੀਕ ਆ ਰੇਟ ਕੀ ਲਊਗਾ ਰੇਟ ਬਾਈ 1 ਲੱਖ 45000 ਤੋਂ ਸਟਾਰਟ ਹੋ ਕੇ ਮਨ ਕੇ ਜਿਆਦੇ ਜਿਹੜੇ ਪਾਣੇ ਗੁਰੀ ਡੂੜ 165 70 75 ਤੱਕ ਦੇ ਨੇ ਠੀਕ ਹੈ ਪੰਜ ਸੱਤ ਝੋਟੀਆਂ ਇਦਾਂ ਦੀਆਂ ਨੇ ਜਿਹੜੀਆਂ 2 ਪਲੱਸ ਨੇ ਠੀਕ ਹੈ ਗੱਲ ਤੇ ਸ਼ੁਰੂਆਤ ਇੱਥੋਂ ਕਰ ਲੈ ਹਾਂ ਇੱਥੋਂ ਕਰ ਲੈਣੇ ਬਾਈ ਇੱਕ ਨੰਬਰ ਵਾਲੀ ਦਾ ਤੋਰੀ ਦੇ ਬਾਕੀ ਕਾਮੀਆਂ ਟੱਲੀਆਂ ਦਿਖਾਵਾਂਗੇ ਤੋਰ ਕੇ ਮੇਰੀ ਗੱਲ ਇਹ ਆ ਬਾਈ ਜਿਵੇਂ ਵੀ ਜਨਮਰਾ ਜਿਹੜਾ ਵੀਰ ਆ ਉਹ ਵੱਡੀ ਗੱਲ ਇਹ ਆ ਵੀ ਜਿੰਨੇ ਜਨਮਰਾ ਟੋਟਲ ਵੀਰੇ ਹਰਿਆਣੇ ਦੇ ਆ ਕੋਈ ਇੱਧਰ ਦੀ ਮਾਂ ਹੋਵੇ ਉਹਦੀ ਆਪਣੀ ਜ਼ਿੰਮੇਵਾਰੀ ਠੀਕ ਹੈ ਗੱਲ ਹਰਿਆਣੇ ਦੀ ਬਾਈ ਕਹਿੰਦਾ ਗਾਰੰਟੀ ਦਊ ਸੂਆ ਬੱਚਾ ਬਾਈ ਪੰਜ ਅਜੇ ਸੱਤਵਾਂ ਦਿਨ ਸੂਈ ਨੂੰ ਆ ਇਸ ਚੋਣ ਵਾਲਾ ਦੁੱਧ 17 ਕਿਲੋ ਰੈਡੀ ਆ ਬਾਈ ਜਿਹੜਾ ਵੀਰ ਮਰਜ਼ੀ ਆ ਕੇ ਚੋਕੇ ਲੈ ਜੇ ਠੀਕ ਆ ਗੱਲ ਆਠ ਤੋਂ ਮੰਨ ਕੇ 8.5 ਕਿਲੋ ਟਾਈਮ ਦਾ ਦੁੱਧ ਤਿਆਰ ਠੀਕ ਆ ਗੱਲ ਆ ਬਾਈ ਬਾਹਰ ਤੋਰ ਉੱਚੇ ਨੀਵੇਂ ਚ ਕਿਉਂ ਤੋਰਦਾ 17 ਕਿਲੋ ਦੁੱਧ ਬਾਈ ਕਹਿੰਦਾ ਨਾ ਆ ਝੋਟੀ ਕੋਲੇ ਤਿਆਰੀ ਦਾ ਆ ਗਿਆ ਲੈ ਚੋਬਰਾ ਐ ਨੂੰ ਕਰ ਬਾਹਰ ਨੂੰ ਤੋਰ ਉਹ ਥੱਲੇ 1 ਮੀਟਰ ਤੋਂ ਥੱਲੇ ਪੈਰ ਕੁੱਪਰ ਤਿੰਨ ਚਾਰ ਝੋਟੀਆਂ ਦਿਖਾਵਾਂਗੇ ਚਾਰ ਤੋਂ ਪੰਜ ਤੋਰ ਕੇ ਬਾਕੀ ਦਿਖਾ ਦੂੰਗਾ ਖੜੀਆਂ ਕੁਆਲਟੀ ਬਾਈ ਜਿਹੜਾ ਵੀਰ ਮਰਜ਼ੀ ਆ ਜੇ ਇਹ ਜਿਹੜੀ ਝੋਟੀ ਆ ਬਾਈ ਇਹਦਾ ਪਾ 2,35,000 ਦੀ ਝੋਟੀ ਦੇ ਦਾਂਗੇ ਆਪਾਂ 17 ਅੱਜ ਡੰਗ ਜਮਾ ਤਿਆਰ ਦੁੱਧ ਆ ਬਈ ਜੀ 7ਵੇਂ ਦਿਨ ਅੱਜ ਜਿਹੜਾ ਮਰਜੀ ਵੀਰ ਚੋਵੇ ਚਵਾਈ ਜਮਾ ਫੋਕੀ ਆ ਇੱਕ ਹੋਰ ਆ ਹਾਂਜੀ ਟਾਈਮ ਦੀ ਮੰਨ ਲੈ ਵੀ ਆਪਣਾ ਕੱਲਾ ਟਾਈਮ ਨੋਟ ਕਰ ਲੈ ਵੀ ਕਿੰਨੇ ਵਜੇ ਨੇ ਸਿੰਗਲ ਬਾਜ਼ਾਰ ਦੀ ਵੀਡੀਓ ਆ ਇਹ ਕੋਈ ਬਾਜ਼ਾਰ ਲਾ ਕੇ ਵੀਡੀਓ ਨਹੀਂ ਠੀਕ ਆ ਗੱਲ ਹਾਂ ਆ ਜਾ ਆ ਜਾ ਕਰੀ ਆ ਜਾ ਮੰਗਰਲੇ ਬੰਦੇ ਮਾਰਦੇ ਆਰਡਰ ਤੇ ਕਹਿੰਦਾ ਕਿਤੇ ਹੁੰਦਾ ਵੀ ਆਪਾਂ ਹਨਾ ਬਈ ਹਾਂਜੀ ਵੀ ਵੀਡੀਓ ਬਾਜ਼ਾਰ ਰੋਕੇ ਬਣਾਉਣੀ ਹੁੰਦੀ ਉਹ ਚੀਜ਼ ਨਹੀਂ ਠੀਕ ਆ ਗੱਲ ਤੇ ਵੱਡੀ ਫੁੱਲ ਤੇ ਸਾਫ ਸੁਥਰੀ ਫੁੱਲ ਚਵਾਈ ਵਾਲਾ ਕਰਦਾ ਆ ਬੱਚਾ ਬਾਈ ਮੇਲ ਕਾਫ ਇਹਦੇ ਮੰਗ ਰੋ ਨਾਲ ਆ ਗਿਆ ਕਟਾ ਇਹਦੇ ਕੋਲੇ 17 ਕਿਲੋ ਦੋ ਧਣੇ ਨੂੰ ਝੰਗਾ ਦੇ ਦਿੰਦੇ ਨੇ ਬਾਈ ਦੋ ਧਣੇ ਨੂੰ ਝੰਗਾ ਦੇ ਦੇ ਮੂਰਲੇ ਗਾੜੀ ਤੇ ਮੰਨ ਕੇ ਚੂਣ ਚੂਣ ਵਾਲਾ ਜਿਹੜੀ ਅੱਗੇ ਬਾਈ ਇਹ ਝੋਟੀਆਂ 14 ਕਿਲੋ ਜਮਾ ਤਿਆਰ ਆ ਬਾਈ ਇੱਕ ਚੀਜ਼ ਹੈਗੀ ਆ ਇਹ ਝੋਟੀ ਦੇ ਨਾਲ ਜਦੋਂ ਸੂਈ ਆ ਬੱਚੇ ਦੇ ਨਾਲ ਮੂੰਹ ਚ ਪਾਣੀ ਪੈ ਗਿਆ ਸੀ ਬੱਚਾ ਦਾ ਡੈੱਡ ਹੋ ਗਿਆ ਸੀ ਇਹ ਖਰੇਟਤੀ ਮਿਲਦਿਆ ਖਰੇਟੇ ਦੇ ਮੂਰੀ ਪਿਆ ਇੱਕ ਧਾਰ ਮਾਰੋ ਤੇ ਨਾਲੇ ਦੁੱਧ ਆ 7 ਕਿਲੋ ਟਾਈਮ ਦਾ ਜਾਮਾ ਵੀਰ ਜੀ ਰੈਡੀ ਅੱਜ ਇਹਨੂੰ ਅੱਖਾਂ ਨਾਲ ਸੁਵਾ ਦਾਂਗੇ ਹਾਂ ਬਾਈ ਮੈਲੇ ਮੂਲੇ ਲੱਗ ਕੇ ਹਾਲੇ ਤਾਂ ਕਿੱਥੇ ਮੈਲਾ ਤਾਂ 8 ਦਿਨ ਹੋਇਆ ਗੁਰੀ ਬਾਈ ਸੁਣੋ ਮੈਲੇ ਮੂਲੇ ਚੱਲ ਕੇ ਕੀ ਰਿਪੋਰਟ ਆ ਦੁੱਧ ਬਾਈ ਆਪਾਂ ਨੂੰ ਜਿਹੜੀ ਰਿਪੋਰਟ ਦਿੱਤੀ ਆ 17 ਕਿਲੋ ਦੀ ਹਰਿਆਣੇ ਦਿੱਤੀ ਆ ਠੀਕ ਆ ਦੌਲਤਪੁਰ ਪਿੰਡ ਦੀ ਝੋਟੀ ਆ ਦੌਲਤਪੁਰ ਦੀ ਇਹਦਾ ਰੇਟ ਕੀ ਰੋਗੇ ਜੈਡ ਬਲੈਕ ਆ ਇਹਦਾ ਲੈਣ ਦੇਣ 1,55,000 ਰੁਪਏ ਬਾਈ 1,55,000 ਦੀ ਦੇ ਦਿਆਂਗੇ ਜੇ ਕਿਸੇ ਨੇ 4-5 ਕੱਠੀਆਂ ਲੈਣੀਆਂ ਹੋਈਆਂ ਜੇ ਬਾਈ ਕੱਠੀਆਂ ਲੈਣੀਆਂ ਹੋਈਆਂ ਤਾਂਪ ਉਦਾਂ ਦੇ ਵੀ ਭਾਗਰ ਬਾਕੀ ਹੋਰ ਆ ਕਰ ਲੈ ਹਾਂ ਕਰ ਦਾਂਗੇ ਬਾਈ ਦੋ ਝੋਟੀਆਂ ਵੀ ਕੋਈ ਇਕੱਠੀਆਂ ਲੈਂਦਾਗਾ ਵੀ 100 150 ਕਿਲੋਮੀਟਰ ਤੱਕ ਪਹੁੰਚ ਦੇ ਦਾਂਗੇ ਜਿਹੜੀ ਅੱਗੇ ਕੱਟੀ ਆ ਬਾਈ ਪਹਿਲਾਂ ਦੱਸਦੇ ਨੇ ਇਹ ਕੱਟੀ ਥੋੜੀ ਜਿਹੀ ਭਲਾਂ ਚ ਠੀਕ ਆ ਗੱਲ ਠੋਰੀ ਬੁੱਤ ਮੜੀ ਤੇ ਸਵਾਹ ਆਦੀ ਠੰਡੀ ਆ ਠੰਡੀ ਆ ਬਿਲਕੁਲ ਬਾਈ ਪਰ ਆ ਵੀ ਕਾਰਨ ਕੀ ਆ ਵੀ ਕਈ ਵਾਰ ਵੀਰ ਕਹਿੰਦੇ ਨੇ ਵਿੱਚ ਆ ਦੇਖਿਆ ਸਾਰੀ ਦਸਣ ਦੀ ਲੋੜ ਨਹੀਂ ਭਲਾਂ ਦੇ ਵਿੱਚ ਆ ਦੇਖ ਲੈ ਇਹ ਇਥੋਂ ਕਰ ਠੰਡੀ ਬਹੁਤ ਆ ਸਵਾਹ ਆਦੀ ਠੰਡੀ ਬਿਲਕੁਲ ਮਗਰ ਇਹਦੇ ਮਿਲਦਾ ਕੱਟੀ ਆ ਸਾਰਾ ਕੱਟੀਆਂ ਦੀ ਮਗਰ ਬੰਦ ਸਿੰਘ ਚ ਆ ਕੀ ਬੱਚਾ ਦੇਖੀ ਲੈ ਚੱਲ ਜੋ ਭਰਾ ਇਹਨੂੰ ਇਹ ਇੱਥੋਂ ਮਾਰਦੇ ਵੈਰੀ ਟਾਈਮ ਪਹਿਲਾ ਸੂਆ ਕੱਟੀ ਆ ਪਹਿਲਣ ਹਾਂ ਦੰਦਾ ਜੀ ਉਹ ਦੰਦਾ ਚ ਆ ਲੈ ਚਲ ਜੋ ਬਰਾ ਬਾਰ ਲੈ ਬੰਨੇ ਸੂਆ ਆ ਗਈ ਪਹਿਲਾ ਦੁੱਧ ਬੁਰੀ ਜੇ ਤੱਕ ਕਿਸੇ ਦੇ ਬਾਗੀ ਵੀਰੇ ਠੀਕ ਆ ਨਹੀਂ 15 ਤੋਂ 16 ਕਿਲੋ ਕੱਟੀ ਥਲੇ ਦੁੱਧ ਚਵਾ ਦਾਂਗੇ ਅੱਜ ਕਹਿ ਦਿੰਦੀ ਸੂਈ ਹੁਣ ਇਹ ਸੂਈ ਨੂੰ ਅੱਜ 4 ਦਿਨ ਹੋ ਗਏ ਮੈਨੂੰ ਵਗ ਵੀ 11 ਤੋਂ 12 ਕਿਲੋ ਬੋਲੀ ਰੈਡੀ ਆ ਕਹਿਣੋ ਜਿਹੜੀ ਮਰਜ਼ੀ ਸੇੜਦਾ 12 ਤੋਂ ਦਾ ਸਟਾਰਟ ਕੱਟ ਤੋਂ ਘੱਟ ਕੱਟ ਤੋਂ ਵੱਡਾ ਸਾਫ਼ ਹੁੰਦੀ ਹੈ ਹਾਂ 10 11 12 10 11 ਠੀਕ ਹੈ ਗੱਲ ਜੇ ਚੌਥੇ ਪੰਜਵੇਂ ਦਿਨ ਮੰਨ ਲਾ ਵੀ 11 12 ਅੱਜ ਲਈ ਫਿਰਦੀ ਆ ਬਾਈ 15 ਤੋਂ 16 ਕਿਲੋ ਦੁੱਧ ਜਮਾਂ ਜੈਨੂਨ ਦਊਗੀ ਜਿਹਦਾ ਕੋਈ ਰੌਲਾ ਨਹੀਂ ਤੇ ਮੰਗਰ ਬੱਚਾ ਕੀ ਆ ਇਹ ਬੱਚਾ ਜੇ ਆਪਾਂ ਦੇਖ ਲੈਣਾ ਦੱਸਿਆ ਜੀ ਪੀਆ ਮੰਗਰਾ ਕੱਟੀ ਮੰਗ ਰਾ ਬਾਈ ਨਾਲ ਵੀ ਸੱਜਣੋ ਕੱਟੀ ਆ ਰਾ ਵੱਡੀ ਗੱਲ ਹੋਰ ਆ ਬਾਈ ਗੁਰੀ ਜਿੰਨੇ ਵੀ ਜਾਨਵਰ ਆਪਣੇ ਕੋਲੇ ਹੁੰਦੇ ਨੇ ਦੇਖ ਆਪਾਂ ਪਹਿਲਾਂ ਹੀ ਵੀਡੀਓ ਬਣਾਉਂਦੇ ਰਿਆਂ ਟੋਟਲ ਆਪਣੇ ਹਰਿਆਣੇ ਦਾ ਮਾਲ ਹੁੰਦਾ ਠੀਕ ਆ ਗੱਲ ਜਿਹੜੀ ਇਹ ਕੱਟੀ ਆ ਇਹ ਵੀ ਕੱਟੀ 1:55 ਦੀ ਦੇ ਦਾਂਗੇ 1 ਲੱਖ ਤੇ 55 ਦੀ ਦੇ ਦਾਂਗੇ ਚੀਜ਼ਾਂ ਨਹੀਂ ਗੁਰੀ 11 ਕਿਲੋ ਚਵਾ ਦਾਂਗੇ ਹੁਣ ਇਧਰ ਦੇਖੀ ਬਾਈ ਨੇੜੇ ਆਈ ਗੇ ਵੀ ਘੇਰੀ ਹੋ ਰਿਆ ਆ ਦੇਖੀ ਲੇਵਾ ਦੇਖ ਪਹਿਲਾਂ ਕਿੰਨਾ ਚੌੜਾ ਠੀਕ ਆ ਗੱਲ ਉੱਪਰੋਂ ਤੋਂ ਲਾ ਕੇ ਦੇ ਲੈ ਕਿੰਨਾ ਚੌੜਾ ਲੇਵਾ ਕੱਲੀਆਂ ਭਲਾਂ ਜ਼ਰੂਰ ਨੇ ਬਾਕੀ ਹੋਰ ਆ ਠੰਡੀ ਇੰਨੀਆਂ ਕਰਨ ਵਾਲੀ ਕੋਈ ਮਸਲਾ ਨਹੀਂ ਸਵਾਦ ਪੀਏ ਦੇ ਮੰਗਰਾ ਕੀ ਬੜੀ ਟੌਪ ਦੀ ਦੇਖ ਉਹ ਆਗੀ ਨਾਲ ਕੱਟੀ ਦੇ ਸਵਾਦ ਦੀ ਠੰਡੀ ਨੰਬਰ ਆ ਗਿਆ ਸਜਣੋ ਤੀਜਾ ਨੰਬਰ ਮਤਾਬ ਗੱਲਬਾਤ ਕਰ ਲਿਓ ਬਾਲੇ ਚੰਗੇ ਜਨਮ ਬਰਾ ਹੋਣਾ ਆ ਜਾਗਾ ਜੀ 4 ਨੰਬਰ ਬਾਈ ਜੀ 12 ਕਿਲੋ ਬੋਲੀ ਤੋਂ ਸਟਾਰਟ ਆ 12 ਤੋਂ ਸਟਾਰਟਿੰਗ ਬੋਲੀ ਤੋਂ ਸਟਾਰਟ ਆ ਅਸਲ ਜਨਮ ਬਰਾ ਜਿਹਨੂੰ ਕਹਿੰਦੇ ਨੇ ਦੁੱਧ ਦੀ ਰਿਪੋਰਟ 17 ਕਿਲੋ ਦੀ ਇਹਦੀ ਕਿਹਨ ਦਾ ਮਤਲਬ ਬਾਈ ਜਿਹੜੀ ਮਰਜੀ ਮੈਂ ਲੈ ਲੇ ਵੀਰ 14 15 ਤੋਂ ਘੱਟ ਤਾਂ ਦੇਖ ਵਧੀਆ ਚੰਗੀ ਮੈਂ ਉਹਨੂੰ ਕਰ ਦਿੰਦਾ ਤੇ ਇਹ ਨਹੀਂ ਕਹਿ ਸਕਦੇ ਜਿਵੇਂ ਆ ਚੀਜ਼ ਦਿਖਾ ਦੇ ਗਰੀਬੀ ਜਿਆਦੇ ਉੱਤੇ ਚਰਬੀ ਆ ਹਨਾ ਫੀਟਿੰਗ ਵਾਲੀ ਆ ਗਈ ਜਿੰਨੀ ਜਿੰਨੀਆਂ ਵੀ ਮੱਝਾਂ ਬਾਈ ਹਰਿਆਣੇ ਦੀਆਂ ਹੁੰਦੀਆਂ ਆਪਾਂ ਨੂੰ ਪਤਾਗਾ ਉਹਨਾਂ ਦੇ ਐਕਸਟਰਾ ਫੈਟ ਨਹੀਂ ਮਿਲਦੀ ਠੀਕ ਆ ਗੱਲ ਜਗਾੜ ਚਵਾਈ ਦੀ ਇੱਕ ਗੱਲ ਹੋਰ ਹਾਂਜੀ ਜਿੰਨੀਆਂ ਮੱਝਾਂ ਆਪਾਂ ਦਿਖਾਵਾਂਗੇ ਚਵਾਈ ਜਮਾ ਚਫਗਾਵਾ ਵਰਗੀ ਪੋਲੀ ਚਵਾਈ ਮਾ ਖਰਚੇ ਦੇ ਆ ਗਈ ਛਾਲੇ ਵਕਤਾਂ ਸੂਆ ਕਿੰਨੇ ਦਿੰਦਾ ਇਹਦਾ ਸੂਆ ਬਾਈ ਜੀ ਦਾ 6 ਦਿਨਾਂ ਦਾ 6 ਦਿਨ ਦਾ 12 ਕਿਲੋ ਪੋਲੀ ਅ ਤੇ ਬਾਕੀ ਹਰਿਆਣੇ ਵਾਲਾ ਤਾਂ ਬਾਰ-ਬਾਰ ਹੈਨਾ ਪੁੱਛਣ ਜਾਂ ਦੇਣ ਦੀ ਜ਼ਰੂਰਤ ਹੀ ਨਹੀਂ ਹੁੰਦੀ ਉਹ ਗਾਰੰਟੀ ਵਾਲਾ ਸੀ ਇਹਦਾ ਬਸ ਇਹਦਾ ਰੇਟ ਹੈ ਜਿਹੜਾ ਬਾਜ਼ਰ ਰਹਿਣਾ ਬਾਈ ਜੀ 1,52,000 ਦੀ ਤੇ 1 ਲੱਖ ਤੇ 52 ਦੀ ਬਾਈ ਕਹਿੰਦਾ ਦੇ ਦੇਾਂਗੇ ਤੇ ਦੁੱਧ ਦੀ ਕੀ ਰਿਪੋਰਟ ਆ ਵਰਦੀ ਦੁੱਧ ਦੀ ਬਾਈ ਜੀ 16 17 ਜਮਾ ਜੈਨੂਇਨ ਦੁੱਧ ਹੋਊਗੀ ਕਹਿਣ ਦਾ ਮਤਲਬ ਬਾਈ ਪਤਾ ਕੀ ਦੇਖ ਤੂੰ ਵੀ ਇਨੇ ਬੰਦਿਆਂ ਦੀ ਵੀਡੀਓ ਬਣਾਉਣ ਜਾਣਾਂਗਾ ਜਿਹੜੇ ਵੀਰ ਦੇਖ ਹੁਣ ਆਪਾਂ ਨੂੰ ਪਤਾ ਵੀ ਨਸਲ ਕੁਆਲਟੀ ਵਾਲੇ ਜਾਨਵਰ ਲੈਂਦੇ ਨੇ ਕਿਉਂਕਿ 15 16 ਤੋਂ ਘੱਟ ਦਾ ਦੁੱਧ ਦਿੰਦੀ ਨਹੀਂ ਚੰਗੀ ਜਰਤ ਵਾਲੀ 15 16 ਦੇਈ ਜਾਂਦੀ ਆ ਤੇ ਬਾਕੀ ਮੈਂ ਇੱਕ ਗੱਲ ਹੋਰ ਕਹਿਣਾ ਹੁਣਾਂ ਵੀ ਤੁਹਾਡੀ ਜੱਜਮੈਂਟ ਮੇਰੇ ਨਾਲੋਂ ਜ਼ਿਆਦਾ ਕੰਮ ਕਰਦੀ ਐ ਜਿਹੜੇ ਸੱਜਣ ਨੇ ਪਸ਼ੂ ਖਰੀਦਣਾ ਬਾਕੀ ਬਾਈ ਬਰੀਡ ਦੇਖ ਆਪਾਂ ਅੱਗੇ ਕਹਿੰਦੇ ਹੁਣਾਂ ਬਾਈ ਅੱਜ ਤੋਂ ਆਪਾਂ ਦੇਖੋ 2-3 ਸਾਲ ਪਹਿਲਾਂ ਵੀਡੀਓ ਬਣਾਉਂਦੇ ਹੁੰਦੇ ਸੀ ਗੁਰੀ ਆਪਾਂ ਨੂੰ ਸਾਰੇ ਭਰਾ ਕਹਿੰਦੇ ਬਾਈ ਰੇਟ ਵਾਲੇ ਹੁੰਦੇ ਆ ਬਾਈ ਹੁਣ ਪਤਾ ਲੱਗਦਾ ਉਹ ਚੀਜ਼ਾਂ ਦਾ ਬਰੀਡ ਦੀ ਤਾਂ ਕਦਰ ਹੀ ਕਦਰ ਆ ਬਾਈ ਲੈਣਾ ਜਾਨਵਰ ਬਰੀਡ ਵਾਲਾ ਖਰੀਦੋ ਕਿਉਂਕਿ ਬਰੀਡ ਵਾਲਾ ਜਾਨਵਰ ਬਾਈ ਜਿਹੜੀ ਆਪਣੀ ਨਾਰਮਲ ਮੈਸਾ ਪੰਜਾਬ ਦੀ 1 ਸਵਾ ਲੱਖ ਦੀ ਤਾਂ ਉਹੀ ਪੀ ਹੁਣ ਵੀ ਰੇਟ ਦਾ ਥੋੜਾ ਹੀ ਫਰਕ ਰਹੇਗਾ ਪਰ ਬਰਾਬਰ ਹੀ ਹੋ ਗਿਆ ਕੰਮ ਅੱਗੇ ਫੇਰ ਬਾਈ ਪਹਿਲਾਂ ਕੱਟੀ ਆ ਗਈ ਦੇਖ ਲੇਵੇ ਵਾਲਾ ਤਾਂ ਕਰਮਾਈ ਠੀਕ ਤੋਰ ਜਾ ਰਹੀ ਤੋ ਇੱਕ ਵੀ ਚੱਕੀ ਫਿਰਦੀ ਆ ਮਗਰ ਵੀ ਕੱਟੀ ਆ ਕੱਟੀਆਂ ਦੀ ਮਗਰ ਆ ਕੱਟੀ ਆ ਜੀ ਚੌਗੀ तकरीबन ਦੰਦਾਂ ਚ ਵੀ ਬਾਈ ਕਹਿੰਦਾ ਚਾਰ ਦੰਦ ਸਿੰਗ ਇਹ ਗੁਰੀ ਬਾਈ ਪਰਸੋਂ ਸੁਈਆ ਪਰਸੋਂ ਜੀ ਕਿੰਨੀ ਬੌਲੀ ਹੋ ਅੱਜ ਬੌਲੀ ਬਾਈ ਮਨ ਲੱਠ 9 ਕਿਲੋ ਤੋਂ ਸਟਾਰਟ ਆ 8 9 ਕਿਲੋ ਤੋਂ ਪਰਸੋਂ ਸੁਈਆ ਠੀਕ ਆ ਗੱਲ ਜੇਰ ਵਗੈਰਾ ਓਕੇ ਆ ਜੋਮੀ ਨਹੀਂ ਬਾਈ ਘਰ ਤੱਕ ਗਾਰੰਟੀ ਹੋ ਠੀਕ ਆ ਗੱਲ ਤੇ ਲੇਵੇ ਦਾ ਡਿਜ਼ਾਈਨ ਬਾਲਾ ਕਮਾਲ ਦਾ ਰੱਖ ਜਗਾੜ ਲੱਗਿਆ ਕਰਮ ਵਾਲੀ ਦੇ ਚੱਡ ਅਸਲ ਇਹ ਇੱਥੋਂ ਇੱਥੋਂ ਮਾਰ ਬਾਕੀ ਪਤਾ ਕੀ ਆ ਬਾਈ ਰੇਟ ਆਪਾਂ ਲੈਣ ਦੇ ਨਾਲੇ ਦੱਸਾਂਗੇ ਕਈ ਵਾਰ ਕੋਈ ਭਰਾ ਕਹਿੰਦਾ ਵੀ ਹੁਣ ਆਏ ਆ ਇਹ ਝੋਟੀ ਆਪਾਂ ਤਾਂ 2 ਲੱਖ ਮੰਗ ਲੈਨੇ ਆ। ਬਾਅਦ ਚ ਘਟੀ ਆ ਕੋਈ ਫਿਰ ਇਹ ਝੋਟੀ ਵੀ ਬਾਈ ਆਪਾਂ 1.55 ਹੀ ਦੇ ਦਾਂਗੇ। 1 ਲੱਖ ਤੇ 55000 ਦੀ ਦੇ ਦਾਂਗੇ। ਬਾਈ ਇਹ 7 ਤੋਂ 9 ਕਿਲੋ ਬੋਲਾ ਕਹਿ ਲਈ ਜਮਾ ਦੇ ਦਾਂਗੇ। 14 ਕਿਲੋ ਜਮਾ ਦੁੱਧ ਜੈਨੂਇਨ ਦੇਊਗੀ ਬਾਕੀ ਗੱਲ ਹੋਰ ਆ। ਜਿਹੜਾ ਵੀ ਭਰਾ ਖਰੀਦੂਗਾ ਮਨ ਕੇ ਜਿੰਨੇ ਜਾਨਵਰਾਂ ਕਿਉਂਕਿ ਬਾਈ ਇਹ ਤਾਂ ਨਾਰਮਲ ਭਾਅ ਆ ਕਿ ਜਿਹੜੇ 1.5 ਇੱਕ 60 ਵਾਲੇ ਹੋਗੇ। ਆਮ ਹੀ ਹੋਗੇ। ਆਮ ਆ ਬਾਈ। ਇਦੂ ਘੜਤਾ ਬਈ ਮਿਲਦੀ ਵੀ ਨਹੀਂ ਜਿਹੜੇ ਸੱਜਣ ਉਹ ਹੀ ਗੱਲ ਆ ਮਾਰਕੀਟ ਚ ਖਰੀਦਣ ਜਾਂਦੇ ਆ ਪਹਿਲਾਂ ਮਾਰਕੀਟ ਘੁੰਮ ਕੇ ਫੇਰ ਆ। ਘੁੰਮ ਕਿਉ ਬਈ ਯਾਰ ਆਪਾਂ ਤਾਂ ਇਹ ਗੱਲ ਕਹਿੰਦੇ ਆ ਆਪਾਂ ਦੇਖ ਸੋਨਾ ਵੇਚ ਅਜ ਤੱਕ ਠੀਕ ਆ ਗੱਲ। ਲੋਕਾਂ ਵਾਂਗੂ ਐ ਨਹੀਂ ਹੈਗਾ ਵੀ ਆਪਾਂ ਲਿਆ ਕੇ ਇਥੋਂ ਨਾਲ ਦੇ ਪਿੰਡੋਂ ਕਹਾਂਗੇ ਤਾਂ ਜੀ ਨੇਲੇ ਪਾਪੜੇ ਦੀ ਆ। ਠੀਕ ਆ ਗੱਲ। ਹਾਂ। ਨੇਹਲਾ ਪਾਪੜਾ ਖਾਸਾ ਮਸ਼ਹੂਰ ਹੋ ਜਾਂਦਾ। ਆਪਣਾ ਬੰਦਾ ਹੀ ਉਹ ਆ ਬਈ ਮੇਨ ਮਾਲ ਦਵਾਉਣ ਵਾਲਾ। ਆਇਆ ਇਹ ਇਥੋਂ ਮਾਰ ਗਰੀ ਇਹ ਚਾਰ ਦੰਦ ਆ ਗਈ ਬਈ। ਬਈ ਜੇ ਕਿਤੇ ਛੋਟੀ ਦੁੱਧ ਤੇ ਆਈ ਹੋਈ ਇਹ ਛੋਟੀ ਤਾਂ ਕੋਈ ਮੁੱਲ ਨਹੀਂ। ਨੰਬਰ ਇਹ ਜਿਹੜਾ ਮੁੰਡਾ ਆਪਾਂ ਨੂੰ ਮਾਲ ਦਵਾਉਂਦਾ ਅਜੇ ਉਹਦੇ ਘਰ ਦੀ ਝੋਟੀ ਆ ਤੇ ਗਰੀ ਇੱਥੋਂ ਦਿਖਾ ਰਹੀ ਜਿਹੜੇ ਭਰਾ ਕਹਿੰਦੇ ਨੇ ਵੀ ਪੂਛ ਪਤਲੀ ਹੋਣੀ ਚਾਹੀਦੀ ਲੈ ਐਂਡ ਤੱਕ ਹੀ ਗੰਢ ਦੇ ਇੱਧਰ ਦੇਖ ਗਏ ਵੀ ਮੂਰੇ ਕਿੰਨਾ ਨਾੜਾ ਨੂੜਾ ਚੱਡੇ ਤੇ ਕਿੱਦਾਂ ਦੀਆਂ ਦੇਖ ਬਾਈ ਇਹਦੇ ਮਗਰ ਕੀ ਹੈਗਾ ਕੱਟਾ ਹੋ ਸਕਦਾ ਨਾ ਤੇ ਇਹਦੇ ਨਾੜਾ ਨੂੜਾ ਦੇਖ ਬਾਈ ਕਿੱਦਾਂ ਦੀਆਂ ਇੱਕ ਹੋਰ ਵੱਡੀ ਗੱਲ ਆ ਜਿਹੜੀ ਉਹਨੇ ਚੋਇਆ ਦੁੱਧ ਦੱਸਿਆ ਵੀ 17 18 ਸੀ ਚੋਇਆ ਬਾਈ ਠੀਕ ਹੈ ਇਹ ਕੱਟੀ ਆਪਾਂ ਅੱਜ 167000 ਦੀ ਦੇ ਦਿੰਦੇ 167 ਦੀ ਕਿੰਨੇ ਦਿਨ ਦੀ ਸੂਈ ਸੂਈ ਨੂੰ ਤੀਜਾ ਸਾਰੇ ਜਾਨਵਰ ਤਾਜ਼ੇ ਮਿਲਣਗੇ ਕਿੰਨੀ ਕੁ ਬੋਲੀ ਹੋ ਆਈਡੀਆ ਬੋਲੀ 12 13 ਕਿਲੋ ਤਿਆਰ 11 ਤੋਂ ਬਾਹਰ ਹੀ ਆ ਜਮਾ ਤਿਆਰ ਠੀਕ ਹੈ ਗੱਲ ਤੇ ਹੁਣ ਆ ਜਾ ਜਿਹੜੀ ਇਹ ਝੋਟੀ ਆ ਬਾਈ ਇਹਦਾ ਦੁੱਧ ਦੀ ਰਿਪੋਰਟ ਦਿੱਤੀ ਆਪਾਂ ਨੂੰ 21 ਕਿਲੋ ਦੀ ਬਾਡੀ ਬੂਡੀ ਹਾਂ ਹਾਂ ਤੇ ਇਹ ਬੋਲਿਓ ਖਾਲੀ ਹੁੰਦੀ ਆ ਮੰਗਰ ਇਹਦੇ ਕੱਟੀਆਂ ਪਰਸੋਂ ਦਾ ਸੂਆ ਇਹਦਾ ਮੰਗਰ ਕੱਟੀਆਂ ਮਨਣਾ ਵੀ ਖਾਲੀ ਹੁੰਦੀ ਜਿਹੜਾ ਵੀਰ ਮਰਜੀ ਆ ਕੇ ਚੋਕੇ ਲੈ ਜਾਏ 6 ਤੋਂ 7 ਕਿਲੋ ਬੋਲੀ ਡੰਗ ਦੀ ਤਿਆਰ ਡੰਗ ਦੀ 13 ਤੋਂ 14 ਕਿਲੋ ਬੋਲੀ ਤਿਆਰ ਬਾਕੀ ਯਾਰ ਇਹਦਾ ਜਗਾੜ ਵੀ ਦੱਸਦਾ ਥੱਲੋ ਬਾਈ ਉੱਤੋਂ ਆ ਚੀਜ਼ ਦੇਖ ਗੁਰੂ ਇਹਦਾ ਟਾਂਚਾ ਕੀ ਚੌੜਾ ਲੱਗਦਾ ਜਿਵੇਂ ਗ੍ਰੇਟ ਖਾਲੀ ਦੀ ਛਾਤੀ ਹੁੰਦੀ ਆ ਚੌੜੀ ਉੱਥੋਂ ਆਏ ਭਈਆ ਹਣਾ ਬਿਲਕੁਲ ਇਹਨਾਂ ਰਿੱਟ ਕੀ ਰਹੂਗਾ ਇਹ ਬਾਈ 2-5 ਦੀ ਝੋਟੀ ਦੇ ਦਾਂਗੇ ਇਹ ਨਹੀਂ ਹੈਗਾ ਮੈਨੂੰ ਉਹ ਵੀ 4 ਲੱਖ ਮੰਗ ਲਈਏ 5 ਉਹਦਾ ਕੋਈ ਫਾਇਦਾ ਨਹੀਂ ਠੀਕ ਆ ਗੱਲ ਤੇ ਜਿਹੜਾ ਵੀਰ ਦੂਰੋਂ ਚੱਲ ਕੇ ਉਹਨੂੰ ਪਤਾ ਲੱਗੂਣ ਵਕਿਆ ਯਾਰ ਆ ਚੀਜ਼ ਦੇਖੀ ਭਾਈ ਆ ਚੀਜ਼ ਮਿ ਖੋਲ ਚੜਾਈ ਵਾਲੀ ਆ ਗਈ ਤੇ ਥਾਂ ਤੇ ਵੀ ਦੂਰਾ 20 ਕਿਲੋ ਦੁੱਧ ਦੂਜਾ ਮਰਜ਼ੀ ਲੈ ਜਾ ਕਿਹੜਾ ਮਰਜ਼ੀ ਸਜਣ ਲੈ ਜਾ ਖਾ ਮੀਜ ਵਿੱਚ ਵੀਰ ਕਹਿੰਦੇ ਨੇ ਵਿੱਚ ਵੀਰ ਕਹਿੰਦੇ ਨੇ 20 ਕਿਲੋ ਬਾਈ ਬਾਈ ਦੇਣ ਵਾਲਾ ਜਾਨਵਰ ਦਿੰਦਾਗਾ ਆਪਣੇ ਕਹਿਣ ਨਾਲ ਨਹੀਂ ਹੁੰਦਾ ਹਰਿਆਣੇ ਵਾਲੇ ਵੀਰ ਜਿਵੇਂ ਆਪਣੇ ਗਾਂ ਦਾ ਨਾਰਮਲ ਆਪਾਂ ਕਹਿੰਦੇ ਨੇ 25 ਕਿਲੋ ਉਹ 20 ਕਿਲੋ ਤਾਂ ਨਾਰਮਲ ਦੁੱਧ ਹੀ ਦੱਸਦੇ ਆਂ ਅੱਗੇ ਦਿਖਾਓ ਯਾਰ ਲੰਬੀ ਲੰਬੀ ਕਿੰਨੀਆਂ ਇਹ ਕੱਟੀ ਦਾ 17 ਕਿਲੋ ਦੁੱਧ ਬਾਈ ਖਾਰਕੀ ਦਾ ਦਿੱਤਾ ਹੋਇਆ ਪਲੂਨ ਦਾ ਲੰਬੀ-ਦੰਬੀ ਵਣੀਆ ਜਿਗਾੜ ਵਾਲਾ ਯਾਰ ਕੱਟੀ ਨੂੰ ਇਹ ਕੱਟੀ ਬਾਈ ਦੇ ਦਾਂਗੇ ਆਪਾਂ 2,5000 ਦੀ 25 ਦੀ ਲੱਦ ਦਿਖਾ ਦੇ ਤੋਰ ਦੇ ਮਾੜੀ ਪੁੱਤ ਨੂੰ ਤੇ ਇੱਥੋਂ ਮਾਰਦੇ ਕੈਮਰਾ ਫੀਟਿੰਗ ਇੰਨੀ ਆ ਗਈ ਜਿਵੇਂ ਉਹ ਕਹਿੰਦੇ ਨੇ ਨਾ ਮੇਲੇ 'ਚ ਗਾਵਾਂ ਦੇ ਪਸਲੀਆਂ ਨਹੀਂ ਆਉਂਦੀਆਂ ਨਾ ਬੜੇ ਚੰਗੇ ਜਾਨ ਮੇਰਾ ਗੁਰੂ ਇਹ ਨਹੀਂ ਹੈਗਾ ਵੀ ਆਪਾਂ ਮੂਰੇ ਦੋ ਤਿੰਨ ਚੰਗੀਆਂ ਦਿਖਾਵਾਂਗੇ ਵੀ ਮੰਗਰ ਸੈਟਮੈਂਟ ਜੇ ਨਹੀਂ ਇੱਕ ਤੋਂ ਇੱਕ ਹੀ ਦਿਖਾਵਾਂਗੇ ਕਰਮ ਵਾਲੀਆਂ ਫੀਟਿੰਗ ਵਾਲਾ ਕੰਮ ਹੀ ਆ ਜਿਹੜੇ ਭਰਾਣੇ ਲੈਣੀਆਂ ਨੇ ਜਦੋਂ ਮਰਜ਼ੀ ਆਵੇ ਮੋਸਟ ਵੈਲਕਮ ਹੁਣ ਆਪਾਂ ਬਾਈ ਇਹ ਅੱਜ ਕਾਹ ਤਰੀਕ ਹੈਗੀ ਤਰੀਕ ਅੱਜ ਮੇਰਾ ਖਿਆਲ ਆ 17 18 17 ਤਰੀਕ ਆ ਇਹਨੂੰ ਹੈਗਾ 5ਵਾਂ ਦਿਨ ਆ ਸੋਈ ਬੱਚਾ ਕੀ ਆ ਇਹਨਾਂ ਬੱਚਾ ਇਹਦੇ ਮਗਰ ਕੱਟਾਗਾ ਬਈ ਮੈਨੂੰ ਲੱਗਦਾ ਆ ਨਾਲ ਆ ਗਿਆ ਸੱਜਣਾ ਮੇਲ ਕਾਫ ਪਰ ਇੱਕ ਚੀਜ਼ ਦੱਸ ਦਾਨਾ ਵੀ ਜਿੰਨੀਆਂ ਮੱਝਾਂ ਇਹ ਤੁਸੀਂ ਪੈਸੇ ਲਾ ਕੇ ਲੈ ਕੇ ਜਾਓਗੇ ਨਾ ਪੈਸਾ ਵਸੂਲ ਕੰਮ ਆ ਤੇ ਬਰੀਡ ਬਣਾ ਲੈਣਗੀਆਂ ਟੋ ਮੇਨ ਗੱਲ ਕੀ ਆ ਆਪਾਂ ਇਹ ਕਹਿਣਾ ਭਰਾ ਕੋਈ ਵੀ ਕਿਤੋਂ ਖਰੀਦਦਾ ਵੀ ਯਾਰ ਜਾਨਵਰ ਬਰੀਡ ਵਾਲਾ ਖਰੀਦੋ ਬਈ ਪੈਸੇ ਮਗਰ ਸੋਚ ਕੇ ਨਾ ਚੱਲੋ ਦੇਖ ਹੁਣ ਆਪਣੀ ਕਿੰਨੀ ਗਿਣਤੀ ਮੱਝਾਂ ਦੀ ਘਟ ਗਈ ਇਸ ਸਾਲ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਆਪਣੇ ਮੱਝ ਦੀ ਵੀਰੇ ਅਗਲੇ ਸਾਲ ਨੂੰ ਲਾ ਲਈ ਪਿਛਲੇ ਸਾਲ ਨਾਲੋਂ 50 ਤੋਂ 60000 ਮੈਂ ਸੁਣੀ ਕਿ ਵੰਗੀ ਰਹਿਤਗੀ ਐਸੇ ਸਾਲ ਹਾਂ ਇਹ ਸਾਲ ਤੇ ਮਨ ਲਾ ਇਹ ਛੋਟੀ ਜਿਹੀ ਕਿਸੇ ਵਧੀਆ ਵੀਰ ਦੇ ਵਾਕੀ ਤਾਂ 20 ਕਿਲੋ ਦੁੱਧ ਇਹ ਦੇਊਗੀ ਹੁਣ ਵੀ 12 ਕਿਲੋ ਬੋਲੀ ਤੋਂ ਸਟਾਰਟ ਆ 12 ਕਿਲੋ ਤੋਂ ਸਟਾਰਟਿੰਗ ਆ ਇਹ ਮੰਨ ਲਓ ਚੱਟ ਦੇਖ ਕਿੰਨਾ ਗੁਰੀ ਇੰਨੇ ਇੰਨੇ ਤਾਂ ਜਿਹੜੀਆਂ ਆਪਾਂ ਮੱਝਾਂ ਦਿਖਾ ਰਹੇ ਆ ਦੋ ਦੋ ਇਖੜ ਲੱਗੀਆਂ ਨੇ ਹੁੰਦੀਆਂ ਨੇ ਤੇ ਹੁਣ ਆ ਜਾਗਾ ਰਹੀ ਅਗਲੇ ਬਾਈ ਜੀ 14 ਤੋਂ 15 ਕਿਲੋ ਬੋਲੀ ਰੈਡੀ ਆ ਇਹਦੇ ਕੋਲੇ ਹਾਂ ਬਾਈ ਤੋਰ ਦੇ ਬਣੀ ਬਾਈ ਚਵਾਈ ਬਿਲਕੁਲ ਫੋਕੀ ਆ ਤੇ ਰੇਟ ਤਾਂ ਜਮਾਂ ਪਾ ਜਿਹੜਾ ਬਾਜਵ ਰੱਖਿਆ 1,60,000 ਰੁਪਏ ਪਾਕਿਸਤਾਨ ਵਾਲਿਆਂ ਵਰਗਾ ਟਾਂਚ ਹੈਦਾ ਹਣਾ ਗੁੱਜਰ ਕੋਲੇ ਹੁੰਦੇ ਨੇ ਇਹ ਨਾਲ ਦੀਆਂ ਪਾਕਿਸਤਾਨ ਵਾਲਿਆਂ ਨਾਲ ਦਾ ਟਾਂਚ ਆ ਗਰੀ ਇਹਦਾ ਓਏ ਓਡੀ ਓਏ ਮੂੰਹ ਆ ਦੇਖ ਓਡੇ ਹੀ ਆਰਡਰ ਲਈ ਫਿਰਦੀ ਆ ਜਿੱਡੀ ਆ ਗਈ ਆਪ ਬਾਈ ਅਗਲਾ ਕਹਿ ਦਿੰਦਾ ਵੀ ਜਮੇ ਏਖੜ ਲੱਗੀਆਂ ਮਈਆਂ ਨਾਲ ਦਾ ਲੇਵਾਗਾ ਸਾਰੀਆਂ ਦਾ 14-15 ਕਿਲੋ ਤਿਆਰ ਲਈ ਫਿਰਦੀ ਆ ਬਾਈ 14-15 ਜਿਹੜਾ ਵੀਰ ਲੈ 19-20 ਕਿਲੋ ਦੁੱਧ ਦੀ ਰਿਪੋਰਟ ਆ ਦੀ ਪਿਛਲੇ ਸਬਹ ਦੀ ਠੀਕ ਆ ਗੱਲ ਆ ਇਹ ਮੰਨ ਲਾ 19 20 ਬਣ ਕੇ ਲੈ ਜੇ ਕੋਈ 19 ਜਿਹੜਾ ਮਰਜ਼ੀ ਚੋਣ ਲਾਦਾ 15 ਵੀ ਕਹਿੰਦਾ ਜੀੜਾ ਵੀ ਵੀਰ ਮੱਝ ਲੈਂਦਾ ਦੇਖ ਆਪਾਂ ਹੁਣ ਚਵਾ ਚਵਾ ਪਿਛਲੇ ਪਿਛਲੇ ਹਫਤੇ ਤੋਂ ਵੀਡੀਓ ਨਹੀਂ ਪਾਈ ਤੇਰੇ ਚੈਨਲ ਤੇ ਲੋਕਲ ਬਾਈ ਜਗਜੀਤ ਨੇ ਇੱਕ ਸ਼ਾਟ ਦਿਖਾਤਾ ਸੀ ਵੀ ਇੱਥੇ ਮੱਝਾਂ ਖੜੀਆਂ ਨੇ ਉਸੇ ਸ਼ਾਟ ਦੇ ਵਿੱਚ ਅਸੀਂ ਮੱਝਾਂ ਵੇਚਤੀਆਂ ਐ ਮੰਨ ਕੇ ਚੱਲ ਬਬੀ ਨੋਰਮਲ ਦੁੱਧਾਂ ਵਾਲੀਆਂ ਮਹੀਆਂ ਨੇ ਆਪਣੇ ਕੋਲੇ 14 15 15 ਕਾ ਦੱਸਣ ਦੀ ਲੋੜ ਨਹੀਂ ਜਿਹੜੇ ਭਰਾ ਸਮਝਦਾਰ ਆ ਉਹਨਾਂ ਨੂੰ ਪਤਾ ਹੀ ਆ ਇਹਦੇ ਕੋਲੇ 14 15 ਤੋਂ ਚੱਲੀ ਆ ਬਾਈ ਚਪਾਈ ਹੈਗੀ ਆ ਇਹ ਕਹਿ ਸਕਦੇ ਆ ਇਧਰੋਂ ਸਾਈਡ ਤੋਂ ਦੇਖ ਕਿਵੇਂ ਆ ਬਾਈ ਬਾਕੀ ਹੁਣ ਮਾਰ ਦੇ ਇਹਨੇ ਬਾਈ ਕੱਟੀ ਨੂੰ ਜਨਮ ਦਿੱਤਾ ਚਰਮਾਲੀ ਨੇ ਇਹ ਬਾਈ ਰਾਤ ਸੁੱਈ ਸੀ ਠੀਕ ਆ ਗੱਲ ਇਹਦਾ ਰੇਟ ਰਹਿਣਾ ਬਾਈ 57 ਮਾਗਰ 77 ਆਮਾਗਰ ਕੱਟੀ ਆ ਬਾਈ ਗੈਰੀ ਆ ਵਾੜੀ ਤੋਂ ਵੀਡੀਓ ਵਾਲੀ ਵੱਡੀ ਲੱਗ ਜੂ ਫਿਰ ਆਪਣੀ ਮਾਰ ਕੇ ਨੇ ਹਾਰੂ ਰਹ ਇਹਨਾਂ ਨੇ ਆ ਖਾਸ ਲੱਗਦੀ ਆ ਥੋੜੀ ਮੈਨੂੰ ਇਹ ਤੇ ਮਾਰ ਕੇ ਆ ਮਰਾ ਤੇ ਇੱਥੋਂ ਦਿਖਾ ਬੂਰੀ ਬੂਰੀਆਂ ਘੱਟ ਹੀ ਮਿਲਦੀਆਂ ਉਹ ਇਹਦਾ ਸੂਆ ਵਰਦੀ ਪਾ ਕਿਹੜੀ ਦਾ ਬਾਈ ਇਹਦਾ ਬੂਰੀ ਦਾ ਬੂਰੀ ਦੂਜਾ ਸੂਆ ਬਾਈ ਦੂਸਰਾ ਸੂਆ ਹਾਂ ਬਾਈ ਕਾਇਦਨ ਹੋ ਗਏ ਸੂਈ ਨੂੰ ਪੱਲ ਸੋਈ ਆ ਬਾਈ ਤਾਜੀ ਮੇਲ ਨੂੰ ਜਨਮ ਦਿੱਤਾ ਇਹਨੇ ਬੂਰਾ ਬੋਲ ਹਾਂ ਬਾਈ ਇਹਦਾ ਰੇਟ ਬਾਈ ਸਭ ਤੋਂ ਹਾਈ ਰੇਟ ਸਟ੍ਰੇਟ ਦੀ ਮੱਝ ਇੱਕੋ ਹੀ ਆਪਣੇ ਉਹਦਾ 23 ਲੱਖ ਰੁਪਇਆ ਬਾਈ 23 ਲੱਖ ਕੀ ਰਿਪੋਰਟ ਹੈ ਵੀ ਰਿਪੋਰਟ ਬਾਈ ਇਹਦੀ ਦੁੱਧ ਦੀ ਜਿਹੜੀ ਦੱਸੀ ਆ ਵੀ 17 ਤੋਂ 19 ਕਿਲੋ ਤੋਂ ਦੱਸਿਆ ਵੀ ਇੰਨਾ ਕ ਚੋਇਆ ਤੇ ਬਾਕੀ ਚੜਾਈ ਵਾੜੀ ਰੱਖਦੇ ਹਾਂ ਹਾਂ ਹੈ ਵੀ ਜਨਮਰ ਸਰੀ ਆ ਬਾਈ ਉਹ ਮਾਰਦੀ ਕੈਮਰਾ ਓਏ ਇਹ ਬੂਰੀ ਖਾਸ ਆ ਗਈ ਬਾੜੀ ਖਾਸ ਬੂਰੀ ਆ ਜਮਾ ਜਿਹੜਾ ਵੀਰ ਕਹਿੰਦਾ ਵੀ ਅਸੀਂ ਟੌਪ ਲੈਵਲ ਦੀ ਬੂਰੀ ਲੈਣੀ ਆ ਉਹ ਆ ਸਿੰਘ ਸੁng ਹੋਰ ਠੀਕ ਆ ਕਿਸੇ ਪਾਸੇ ਹੱਥ ਪੜਾ ਨਹੀਂ ਇਹ ਦਾ 2.5 ਲੱਖ ਰੁਪਏ ਵੀਰ 2.5 ਲੱਖ ਤੇ ਹੋਣਾ ਅੱਗੇ ਪਹਿਲਾਂ ਕੱਟੀ ਆ ਗਈ ਬਾਈ ਝੋਗੀ ਇੱਥੇ ਮਾਰ ਕੈਮਰਾ ਅਸਲ ਆ ਅਸਲ ਹੈਂ ਬਰਾਣ ਦੂਰਾ ਲੱਗਿਆ ਨਾ ਤਿੰਨ ਦਿਨਾਂ ਦੀ ਸੂਈਆ ਜਿਹੜਾ ਜੈਨੂਨ ਦੁੱਧ ਦਾ ਚਾਹਾਂ ਜੈਨੂਨ ਦੁੱਧ ਦੇਊਗੀ ਚਾਰ ਦਿਨਾਂ ਦਾ ਦੇਖ ਪਿਓਰ ਉਹ ਖੁੱਲੀ ਖੜੀ ਆ ਕਿੰਨਾ ਕ ਦੁੱਧ ਪਾ ਦੂ ਦੁੱਧ 15 16 15 16 ਕਿਲੋ ਦੇ ਦੋ ਇਹਦਾ 1.70 ਦੀ ਝੋਟੀ ਦੇ ਦਾਂਗੇ 1.70 ਦੀ ਝੋਟੀ ਆ ਸਮੁੰਦਰੀ ਜਹਾਜ਼ ਸਮੁੰਦਰੀ ਜਹਾਜ਼ ਦਾ ਇਹ ਗੋਰਖਪੁਰ ਪਿੰਡ ਦੀ ਝੋਟੀ ਹੈ ਜਿਹੜਾ ਆਪਾਂ ਨੂੰ ਮਾਲਕਾਂ ਦੇ ਦੱਸੇ 22 ਕਿਲੋ ਤੋਂ ਦੱਸਿਆ ਭਾਈ ਇਹਦਾ ਠੀਕ ਹੈ ਚੋਇਆ ਹੋਇਆ ਰੂਮ ਵਰਗੀ ਚਵਾਈ ਆ ਪੋਲੀ ਤੇ 나ੜੂਆ ਦੇਖ ਲੈ ਬੱਚੇ ਬਾਕੀ ਜਿੰਨੇ ਜਾਨਵਰ ਜਮ੍ਹਾਂ ਸਾਰੇ ਜਾਨਵਰ ਇੱਕ ਦਿਨ ਦੋ ਦਿਨ ਇੱਕ ਦਿਨ ਦੋ ਦਿਨ ਇੱਥੇ ਇੱਥੇ ਆਹ ਗੇਟ ਹੀ ਕੱਢ ਲਈ ਇਹਦਾ 22 ਕਿਲੋ ਦੀ ਰਿਪੋਰਟ ਆ ਭਾਈ ਕਹਿੰਦਾ 20 ਕਿਲੋ ਖੁੱਲਾ ਦੇ ਦੂ ਤੇ ਬਾਜਵਰੇਟ ਰੱਖਿਆ ਇਹਦਾ 2 ਲੱਖ 5000 ਰੁਪਏ ਲੈਣ ਦੇਣ ਸਵੇਰ ਆ ਦੀ ਠੰਡੀ ਬਿਲਕੁਲ ਚਵਾਈ ਰੂਮ ਵਰਗੀ ਪ ਇਹ ਕਦੋਂ ਸੂਈ ਆ ਬਾਈ ਛਿੱਕੀ ਆ ਦੰਦਾਂ ਦੀ ਪਿਓਰ ਸੂਆ ਸੂਆ ਦੂਜਾ ਪਿਓਰ ਛਿੱਕੀ ਆ ਕਦੋਂ ਸੂਈ ਆ ਇਹ ਸੂਈ ਨੂੰ ਤਿੰਨ ਦਿਨ ਹੋ ਗਏ ਤਿੰਨ ਦਿਨ ਫਸ ਜਾਂਦੇ ਆ ਫਟਵਾਲੇ ਮੈਂ ਕਿਹਾ ਨਾੜਾਂ ਦਾ ਦੇਖ ਇੱਧਰ ਵਾਹ ਨਿਗਾਹ ਤਾਂ ਮਾਰ ਖਾਲੀ ਥਣ ਨਹੀਂ ਆਖਣਾ ਵੀ ਹਾਂ ਹੁਣ ਤੂੰ ਥਣ ਵੇਖ ਲੈ ਸਾਰੀਆਂ ਮਈਆਂ ਦੇ ਖਾਲੀ ਨੇ ਵੀ ਕਿਤੇ ਇਹ ਹੁੰਦਾ ਵੀ ਭਾਈ ਚੋਣ ਵੇਚਣ ਦੇ ਮਾਰੇ ਚੋਬੋ ਨਾ ਹੁਣ ਲੇਵੇ ਲੂਵੇ ਦੇ ਨਾੜਾ ਦੇ ਲਾ ਤੇ ਵੱਡੀ ਆ ਗਈ ਫੁੱਲ ਨਾ ਫੁੱਲ ਸਹਿ ਚਾ ਕੀ ਆ ਗਿਆ ਨਾਲ ਮੇਲ ਵੀਰੇ ਨਾਲ ਆ ਗਿਆ ਮੇਲ ਕਾਫ ਤੇ ਕੀ ਰੇਟ ਦੱਸਿਆ ਜੀ ਦਾ 2-5 ਦੀ ਛੋਟੀ ਦੇ ਦਾਂ 2 ਲੱਖ ਤੇ 5000 ਦੀ ਦੇਣੀ ਆ ਬਾਈ ਕਹਿੰਦਾ ਨਾੜਾ ਵੇਖ ਤਾਂ ਗਏ ਵੀ ਇਤੋਂ ਨਾੜਾ ਦਿਖਾਈ ਜਦੋਂ ਦੁੱਧ ਤੋਂ ਨਾ ਜਦੋਂ ਛੋਟੀ ਸਹੀ ਮਹਿਣਾ ਚ ਦੁੱਧ ਤੇ ਆ ਗਈ ਦੁੱਧ ਤੇ ਲੈ ਕੇ ਜਦੋਂ ਛੋਟੀ 베ਚਣੀ ਸੀ ਉਦੋਂ ਦੇਖ ਨਾੜਾ ਨੂੜਾ ਤੇ ਇੱਥੋਂ ਇੱਥੋਂ ਮਾਰਦੀ ਕੈਮਰਾ ਜਦੋਂ ਐਂ ਆਉਗੀ ਇਹ ਇੱਥੋਂ ਦਿਖਾ ਦੇ ਹਲਦੀ ਵੀ ਨਹੀਂ ਇਹ ਇੱਥੋਂ ਦਿਖਾ ਦੇ ਸਿਸਟਮ ਫੁੱਟ ਬਾਈ ਫੁੱਟ ਵਾਲਾ ਕੰਮ ਹੀ ਹੋਇਆ ਪਿਆ ਹਾਈਟ ਵੀ ਦਿਖਾ ਦੇ ਰੇਟ ਵੀ ਬਾਈ ਗੁਰੀ ਇਹਦਾ ਬਾਜ ਰੇਟ ਦੇ ਵਿੱਚ ਵੀਰ ਕਹਦੇ ਨੇ ਯਾਰ ਫੋਨ ਤੇ ਰੇਟ ਦੱਸਾਂਗੇ ਠੀਕ ਆ ਉਹ ਪਤਾ ਕੀ ਹੁੰਦਾ 3 ਲੱਖ ਮੰਗਣਾ ਹੁੰਦਾ ਅਗਲੇ ਨੇ ਹਾਂ ਠੀਕ ਆ ਠੀਕ ਆ ਵੀਰ ਇਹ ਚਕੜਾ ਕੋਈ ਸੰਗ ਆ ਤੇ ਹੁਣ ਆ ਜਾ ਘਰੀ ਅਗਲੇ ਨੰਬਰ ਤੇ ਬਾਈ ਤਾਜੀ 2 ਦਿਨਾਂ ਦੀ ਸੂਈ ਆ ਤੇ ਜਿਹੜਾ ਵੀਰ ਮਰਜੀ ਆਪਣੀ ਗਾਰੰਟੀ ਤੇ 16 ਕਿਲੋ ਦੁੱਧ ਦੀ ਗਾਰੰਟੀ ਤੇ ਝੋਟੀ ਨੂੰ ਪੈ ਲੋ ਹੁਣ ਝੋਟੀ ਆ ਚੋਕੀ ਜਿਹੜਾ ਵੀਰ ਮਰਜੀ ਲੈ ਜੇ ਕਿੰਨੇ ਪੈਸੇ ਇਹਦਾ ਲੈਣ ਦੇ ਨੇ 1,67,000 ਰੁਪਇਆ ਹੁਣ ਇੱਕ ਮਿੰਟ ਇਹ ਝੋਟੀ ਦਾ ਪਤਾ ਕਿੰਨੇ ਪੈਸੇ ਮੰਗੇ ਹਾਲ 2.5 ਲੱਖ ਮੰਗਿਆ ਇਹ ਬੰਗਰ ਵਾਲਿਆਂ ਨੇ ਠੀਕ ਆ ਵੀ ਆਪਾਂ ਉਹਦੇ ਇੱਥੇ ਕਹਿੰਦੇ ਚਲੋ ਵੇਚਨੇ ਅੱਗੇ ਬਈ ਆ ਗਈ ਸਮੁੰਦਰੀ ਜਹਾਜ਼ੀ ਐ ਵੀ ਲੇ ਵਾਦ ਇਹਦਾ ਵੀ ਕਹਿ ਸਕਦੇ ਜਿੱਦੀ ਆਪ ਉੱਦ ਹੀ ਲੈ ਵਾਲੀ ਫਿਰ ਤੋਰ ਦੇ ਬਈ ਮੜੀ ਇਹਨੂੰ ਇੱਥੋਂ ਇੱਥੋਂ ਮਾਰ ਗੱਬਣ ਝੋਟੀ ਆ ਵੀਰੇ ਇਹ ਗੱਬਣ ਹਾਂ ਬਈ ਬਾਜ਼ਾਰ ਵਾਂਗੂ ਲੱਗਦੀ ਆ ਹਾਂ ਬਈ ਕਿੰਨੇ ਦਿਨ ਕੱਢੂ ਇਹ ਬਈ ਹਫਤਾ ਕ ਲੈ ਜੂ ਜੈਡ ਬਲੈਕ ਆ ਸਿਰ ਐਂ ਦੇਖ ਪੂਸ ਤੋਂ ਦੇਖ ਲੈ ਸਾਰੇ ਪਾਸਿਓ ਵਾਲੇ ਸ਼ੌਕ ਨਾਲ ਸਾਮੀ ਹੋਈ ਆਗੇ ਨਾ ਐ ਨਾ ਪਈਆ ਜੇ ਮੈਂ ਗੋਲ ਕਰੀ ਆੜਤੀਆਂ ਨੇ ਸਰਾਨੀ ਨਾਲ ਦੀ ਤੋਰ ਤੋਰ ਚੋਬਰਾ ਸੂਆ ਦੂਜਾ ਦੂਜਾ ਸੂਆ ਬਈ ਇੱਥੋਂ ਮਾਰ ਗੱਲੀ ਸੂਆ ਦੀ ਠੰਡੀ ਆ ਡਰਦੀ ਮੂੰਹ ਤਾਂ ਅੰਦਰ ਹੀ ਲੈ ਗਈ ਆ ਆ ਗਿਆਂ ਬਿਲਕੁਲ ਸਵਾਦੀਆਂ ਨਾ ਗਰਮੀ ਵਾਲਾ ਜਿਗਾੜ ਦੇਖ ਲੈ ਕਿੰਨਾ ਅੰਦਰੇ ਅੰਦਰਲੇ ਬੰਨੀ ਤੋਰਦੇ ਐਨੂੰ ਤੋਰਦੇ ਐਨ ਤੁਰਦੀ ਆ ਜਮਾ ਟਕਾ ਕੇ ਕਹਿ ਲਈਏ ਕਿੰਨੇ ਦਿਨ ਕੱਢ ਦੂਗੀ ਕੱਢ ਦੂ ਹਫਤਾ ਲੈ ਸਕਦੇ ਆ ਬਾਈ ਕਈ ਵਾਰ ਦੇਖ ਆਪਣੇ ਕੋਲ ਕੱਲ ਆਈਆਂ ਨੇ ਕੋਈ ਹੱਲ ਚਾਲਣ ਦਾ ਸੂਪੇ ਜਾਨਵਰ ਹੈ ਨਾ ਪਰ ਕਹਿ ਨਹੀਂ ਸਕਦਾ ਤਿਆਰੀ ਫੁੱਲਾ ਹੈ ਨਾ ਤਿਆਰੀ ਫੁੱਲਾ ਤਿਆਰੀ ਤੇ ਮਾਰ ਲਾ ਜੇ ਕੱਲ ਨੂੰ ਵੀ ਸੁੰਦੀ ਆ ਥੱਲੇ ਫਸਣ ਵਾਲਾ ਕੰਮ ਨਹੀਂ ਇੱਕ ਨੰਬਰ ਬਾਈ ਦੁੱਧ ਦੀ ਰਿਪੋਰਟ ਆਈ ਦੁੱਧ ਦੀ ਰਿਪੋਰਟ ਬਾਈ ਆਪਾਂ ਨੂੰ ਦੱਸਿਆ ਵੀ 18 ਕਿਲੋ ਦੁੱਧ ਪਲੂਣ ਝੋਟੀ ਦਾ ਚੋਇਆ ਹੋਇਆ ਠੀਕ ਆ ਗੱਲ ਹੂੰ ਕਿੰਨੇ ਪੈਸੇ ਦੇ ਇਹਦਾ ਮੁੱਲ ਕੁਰੀ ਕੁਸ ਮਰਜ਼ੀ ਕਰਾਲਾ 2 ਲੱਖ 20 ਹਜ਼ਾਰ ਦੀ ਝੋਟੀ ਦੇ ਦਾਂਗੇ ਬਾਈ 2 ਲੱਖ ਤੇ 20 ਹਜ਼ਾਰ ਦੀ ਇਹ ਦੇਣੀ ਅੱਜ ਦੇ ਲਈ ਛੋੜ-ਛੂਟ ਵਾਲਾ ਕਰਦੇ ਹਾਂ ਸਾਰੀਆਂ ਛੋੜ ਛੂਟ ਬਾਈ ਹੁਣ ਜਿਹੜੇ 1 65 70 60 ਵਾਲੇ ਭਾਅ ਨੇ ਇਹ ਪਿੰਡਾਂ ਚ ਭਾਅਲੇ ਤੋਂ ਵੀ ਨਹੀਂ ਲੱਭਦੇ ਚਲੋ ਕਹਿਣ ਨੂੰ ਆਪਾਂ ਕੁਝ ਵੀ ਕਹਦੇ ਹੋ ਗੱਲ ਜੁਦਾ ਚਲੋ ਆਪਾਂ ਬੈਣਾ ਦਿਖਾ ਦਿੰਨੇ ਆ ਬਾਹਰੇ ਤੇ ਇੱਕ ਸਾਲ ਜਿਹਨੂੰ ਆਹ ਖੜੀ ਆ ਇਧਰਲੇ ਪੰਨੇ ਇਹ ਬਾਈ ਕਹਿੰਦਾ ਗੱਪਣਾ ਗੱਪਣਾ ਕਰਕੇ ਨਾਲ ਬਾਹਰ ਰੱਖੀ ਹੋਈ ਆ ਕੱਚੇ ਜਿਹੇ ਪਲੂਣ ਪਹਿਲਣ ਕਿੰਨੇ ਦਿਨ ਗੱਡੂ ਬਹੁਤ ਛੱਡਾ ਲਾਉ ਝੋਲਾ ਦਾ ਚ ਇੱਕ ਹਫ਼ਤਾ ਪੈਂਡਿੰਗਾ ਕਿੰਨੇ ਪੈਸੇ ਲਵਾਂਗੇ ਇਹਦੇ 160 1 ਲੱਖ ਤੇ 60 60000 ਹਾਂਜੀ ਅੱਜ ਵਾਲਾ ਰੇਟ ਅੱਜ ਵਾਲਾ ਤੇ ਹੁਣ ਮਾਰਦੇ ਘਰੀ ਦੋ ਨੰਬਰ ਵਾਲੀ ਤੇ ਮੱਝਾਂ ਉਰੇ ਦੋ ਹੀ ਦਿਖਾਵਾਂਗੇ ਲੈ ਬਾਕੀ ਗਾਂ ਦਾ ਮੁੱਲ ਜਿਹੜਾ ਪਹਿਲਾਂ ਕੱਟੀ ਦਾ 14 ਕਿਲੋ ਦੋ ਦਿੱਤਾ ਹੋਇਆ ਸੁਆ ਦੂਜਾ ਦੂਜਾ ਸੁਆ ਦੇਖ ਲੈ ਜਿਹੜੇ ਤੁਸੀਂ ਬਿੰਦੂ ਬਿੰਦੂ ਜੇ ਕਹਿੰਨੇ ਨੇ ਠੀਕ ਹੈ ਗੱਲ ਇਹ ਤਾਂ ਲੈਣ ਦੇ ਨਾਲ ਮੁੱਲ 147 ਆ 1 ਲੱਖ ਤੇ 47000 ਦੀ ਤੇ ਅੱਗੇ ਦੇ ਚੱਲ ਬੜਾ ਇੰ ਆ ਦਿਖਾ ਦਈਏ ਕਿ ਸਿਰੇ ਤੋਂ ਦਿਖਾ ਦਈਏ ਆ ਇੱਥੋਂ ਇੱਥੋਂ ਚੱਲ ਬਾਬਾ ਸਾਂ ਇੰਦੀ ਘਮਾ ਦਾਂ ਪਹਿਲਾ ਸੁਆ ਬੱ ਪਹਿਲਣ ਬੱਛੀ ਆ ਨਹੀਂ ਗੱਬਣ ਬਾਈ ਇਹ ਸਾਰੀਆਂ ਗੱਬਣਾ ਨੇ ਸਾਰੀਆਂ ਗੱਬਣਾ ਬਾਈ ਲੈਵਾ ਦਾ ਬਾਲਾ ਨਗੀਨੇ ਨੇ ਬਾਈ ਇਹ ਅਸਲ ਹੈ ਜੇ ਐ ਨਹੀਂ ਹੈਗਾ ਤੇ ਇਹਦਾ ਮੁੱਲ ਜਿਹੜਾ ਬਾਈ ਲੈਣ ਦੇ ਨਾਲ ਰਹਿਣਾ 1,65,000 ਰੁਪਏ ਬੱਛੀ ਹਾਂ ਸ਼ਕੀਨ ਵੀ ਬਾੜੀ ਆ ਗਈ ਤੇ ਘਰੀ ਵੱਡੀ ਦੁੱਧ ਵੀ ਪਹਿਲਣ ਬੱਛੀ 30 ਤੋਂ 35 ਕਿਲੋ ਪਾ ਦੂ ਬਸ ਬਤ ਇਹ ਖੁੱਲੀ ਐ ਡਿਗਣਾ ਬਈ ਇੱਕ ਮਿੰਟ ਇੱਕ ਮਿੰਟ ਇੱਥੋਂ ਮਾਰ ਨਹੀਂ ਕੈਮਰਾ ਖੋਲ ਬਾਈ ਓਏ ਬਾਲਾ ਕਮਾਲ ਦਾ ਰੱਖਦੀ ਆ 1,65,000 ਰੁਪਏ 1,65 ਦੀ ਦੇਣੀ ਆ ਤੇ ਹੁਣ ਕਰੀ ਮਾਰ ਬੜੀ ਤੋਰ ਦੀ ਦੇ ਦਿਖਾਈ ਦੇ ਇੱਕ ਗੱਲ ਹੋ ਰਾ ਆयो ਗੱਡੀ ਲੱਗੀ ਹਣੀ ਹਲੇ ਆਈ ਹੋਣਾ ਵੀ ਸਹੀ ਮੈਣਾ ਜਿਹਦੇ ਬੱਚੀ ਦੇਲੇ 10 ਦਿਨ ਪਿਆ ਵੀ ਕੋਈ ਗੱਡੀ ਕਰਕੇ ਸੂਪੇ ਆਪਾਂ ਕਹਿ ਨਹੀਂ ਸਕਦੇ ਇਹ ਤਿਆਰੀ ਦਾ ਹੁਣ ਵੀ ਕਹਿ ਸਕਦੇ ਆ ਵੀ ਫੜਾਕੇ ਵਾਲੀ ਆ ਪੜਕੇ ਬਾਦੂ ਵੀਰ ਇੱਕ ਤਾਂ ਕਹਿਣ ਦੀ ਜ਼ਰੂਰਤ ਹੀ ਨਹੀਂ ਤਿਆਰੀ ਇਸ ਟਾਈਮ ਵੀ ਫੁੱਲਾ ਤੇ ਬਾਕੀ ਢੱਲਾ ਹਜੇ ਚ ਪਈ ਆ ਜੇਗੀ ਅਸਲ ਕਿੰਨੇ ਆ ਇਹ ਇਥੋਂ ਕਰਦਾ ਯਾਰ ਗਾਂ ਲੈ ਲਓ ਮੈਂ ਲੈ ਲਓ ਜਿਹੜੇ ਵੀਰ ਨੇ ਮਾਥਲੀ ਵੀ ਆਪਾਂ ਲੈਣਾ ਚਲ ਗੱਡੀ ਦੇ ਰਹੜਾ ਦਾ ਬਾਟ ਪੈਣੀ ਆ ਉਹਨੂੰ ਠੀਕ ਆ ਜੇ ਕਹ ਲਈਏ ਵੀ ਸੱਜਣਾ ਆ ਜੇ ਮੁਰ ਨਹੀਂ ਮੁਰਦਾ ਨਹੀਂ ਮੁਰਦਾ ਨਹੀਂ ਹਾਂ ਮੁੜਦਾ ਨਹੀਂ ਲੈਣ ਦੀ ਨਾ ਮੈਂ ਲੈਣੀਆਂ ਘਾ ਲੈਣੀਆਂ ਹੀ ਨਹੀਂ ਹੈਗਾ ਵੀ ਮੰਡੀਆਂ ਚ ਧੁੱਖ ਧੜੀਆਂ ਹੁੰਦੀਆਂ ਨੇ ਇੱਥੇ ਕੁਛ ਨਹੀਂ ਇੱਛਾ ਹੋਣੀ ਚਾਹੀਦੀ ਆ ਖਰੀਦਣ ਦੀ ਮੈਂ ਲੈਣੀ ਆ ਆ ਵੀ ਮੇਰੀ ਇੱਛਾ ਖਰੀਦਣ ਦੀ ਉਹ ਕਹਿੰਦੀ ਤਾਂ ਹੈਗੀ ਆ ਵੀ ਮੈਨੂੰ ਲੈ ਲੈ ਮੈਨੂੰ ਲੈ ਬਾਲੀ ਚੰਗੀ ਬੱਚੀ ਆ ਤੇ ਹੁਣ ਆ ਜਾ ਗਰੀ 2 ਨੰਬਰ ਵਾਲੀ ਤੇ ਆਰਡਰ ਦੇ ਦੇ ਵੀ ਮਾਰ ਦੇ ਕੈਮਰਾ ਦੁੱਧ ਦਾ 32 33 ਕਿਲੋ ਤਿਆਰੀ ਹੀ ਆ ਕੰਮ ਓਏ ਇਹਦਾ ਸੂਆ ਬਾਈ ਬੱਤੀ ਦੇਤੀ ਗੱਲ ਉਹ ਦੋ ਦਿੱਤਾ ਹੋਇਆ ਮੰਨ ਲਾ ਠੀਕ ਹੈ ਇਹ ਬੈੜਾ ਜਿਹੜੀ ਇਹ ਬੈੜਾ ਦਾ ਬਾਜ ਬਰੇਟ ਹੀ ਰੱਖਿਆ ਆਪਾਂ ਨੇ 1 ਲੱਖ ਤੇ 15000 ਰੁਪਈਆ 1 ਲੱਖ ਤੇ 15000 ਜਿਹੜਾ ਡਾਡੇ ਵਾਲਾ ਤਾਂ ਕਰਮ ਵਾਲੀ ਪ੍ਰਮਾਤਮਾ ਦੀ ਉਮਰ ਲੰਬੀ ਰੱਖੇ ਵੀ ਆਪਣੇ ਸਾਹਮਣੇ ਠੀਕ ਹੈ ਤੋੜਨੀ ਆ ਜਾ ਤੋੜਦੇ ਯਾਰ ਮੜੀ ਜੀ ਆ ਤੇ ਹੁਣ ਮਾਰਦੇ ਘਰੀ ਅਗਲੇ ਨੰਬਰ ਵਾਲੀ ਤਾਂ ਤੋੜਨੀ ਆਏ ਤੋੜਦੇ ਦਿਖਾ ਦੇ ਮੜੀ ਕਰਦੇ ਰੂਖ ਹੋ ਸਕਲੇ ਦੀ ਵੀ ਤੋੜਦੇ ਆ ਜਾ ਚੋਬਰਾ ਲੈ ਆ ਫਿਰ ਇਧਰਲੇ ਬੰਨੀ ਕਮਾ ਰਹੀਆਂ ਦਾ ਲੈ ਲੋ ਮੈਂ ਅਗਲੇ ਤੋੜਦੀ ਜਿੰਨੀ ਮਿਲਣੀ ਸੁਆ ਘੜਾ ਦਾ ਸਿਆਦਾ ਦੂਜਾ ਸੁਆ ਦੂਸਰਾ ਤੇ ਕਹਿ ਲੀਏ ਸਬਾਹ ਉਹਨਾਂ ਦਾ 5 ਦਿਨ ਹੋ ਗਏ ਬਾਈ ਅੱਜ ਸੁਆਦੀਏ ਫਿਰ ਸੁਆਦੋ ਆ ਕੰਮ ਤਿਆਰੀ ਜੀ ਇਹਦਾ ਤਾਂ ਆਰਡਰ ਆ ਗਿਆ ਫੁੱਲ ਤੇ ਕਹਿ ਲਈਏ ਬਾਈ ਠੋਸ ਜਲੇ ਬਈ ਰੱਖ ਦਈਏ ਪਿੱਛੇ ਜਾਂ ਨਾਲ ਲਗਵਾ ਬਿਲਕੁਲ ਕਿੰਨਾ 30 ਕਿਲੋ ਦੱਸੇਗਾ 30 32 ਚੋਇਆ ਹੋਇਆ ਗਰਮੀ ਆ 26 27 ਦੇ ਦੂੰ ਠੀਕ ਆ ਗੱਲ ਆ 30 ਦੇ ਅੰਦਰ ਆ ਜੀ ਥੋੜੇ ਜਿਹਾ ਸਰਦੀ ਆ ਗਈ ਜਦੋਂ ਨੇ ਫੇਰ ਪੀਕ ਲੈ ਆਹ ਕੱਢ ਦੇ ਬੁੱਧੇ ਰੋਈ ਕਿਉਂਕਿ ਗਾਵਾਂ ਦੀ ਖਾਦ ਜੀ ਤੇ ਇਹ ਹੁਣ ਆ ਗਈ ਬਾਈ 2 ਮਹੀਨੇ ਬਾਅਦ ਪੀਕ ਲੈਵਲ ਫੜ ਲਾਂਦੀਆਂ ਲੂਣ ਵੱਛੇ ਆ ਗਈ ਬਾਈ ਤਾਜੀ ਸੁਈ ਆ ਇਹ ਉਗਰੀ ਬਸ਼ੇਰੀ ਤੇ ਉਹ ਵੀਰ ਆਪਣੇ ਬੈਠੇ ਨੇ ਉਹਨਾਂ ਨਾਲ ਚੱਲ ਵੀ ਰਹੀ ਇਸ ਗੱਲਬਾਤ ਠੀਕ ਆ ਗੱਲ ਹੱਕੇ ਅੱਗੇ ਅੰਜਲਾ ਹਨਾ ਕੀ ਸੌਦਾ ਹੋ ਹੋਰ ਕਰਤਾ ਦਾ ਤੇ ਅੱਗੇ ਵੱਡੀ ਦਾ ਬਹੁਤਾ ਹਾਂ ਪਹਿਲਣ ਬੱਚੀ ਆ ਗਈ ਦੋਂਦੀ ਉਹ ਠੀਕ ਆ ਗੱਲ ਤੇ ਅੱਗੇ ਆ ਗਈ ਤੋਰੀ ਪੱਤਾ ਖੋਲੀ ਆ ਤੋਰੀ ਯਾਰ ਖੋਲ ਕੇ ਸਮੁੰਦਰੀ ਜਹਾਜ ਦੂਜਾ ਸੂਆ ਬੱਚੀ ਸੂ ਗਈ ਪੁੱਲ ਪਹਿਲਣ ਬੱਚੀ ਦਾ ਦੁੱਧ ਤਾਂ 30 ਕਿੱਲੋ 30 ਅਸਲ ਮੈਣੇ ਭਰਦੀਆਂ ਨੇ ਜਿਵੇਂ ਗਵਾਹੀ ਉਹ ਸਭ ਠੋਸ ਬਾਲਾ ਚਾਹ ਉਹ ਕਹਿ ਨਹੀਂ ਦਿੰਦਾ ਆਪਾਂ ਵੀ ਇਹ ਗਵਾਹੀ ਭਰਦੀਆਂ ਨੇ ਠੀਕ ਆ ਗੱਲ ਲੈਵੇ ਦੀ ਜੜ ਕਹ ਲਈਏ ਬਾੜੀ ਠੋਸ ਆ ਗਾਂਲੇ ਬੰਨੇ ਵੀ ਠੋਕਿਆ ਹਨਾ ਇਹ ਗੱਬਣਾ ਪ੍ਰਦੀਪਾ ਗੱਬਣ ਬਾਈ ਗੱਬਣ ਲੱਗਦੀ ਆ ਜਿਵੇਂ 2-3 ਡੰਗਾਂ ਦਾ ਹਾਂ ਬਾਈ ਲੱਗਦੀ ਵਿੱਚੋਈ ਨਹੀਂ ਸੀ ਕਮਾਲ ਆ ਜੋ ਬਰਾ ਲੱਗਦੀ ਆ ਲੱਗਦੀ ਬਾਕੀ ਰੇਟ ਇਹਦਾ ਰੱਖਿਆ ਬਾਈ ਜੀ ਆਪਾਂ 1/2 ਲੱਖ ਰੁਪਈਆ 1 ਲੱਖ ਤੇ 25 ਹਜ਼ਾਰ ਆ ਲੱਗਦੀ ਆ ਯਾਰ ਜਿਵੇਂ ਕਹਿ ਲਈ ਵੀ 2-3 ਡੰਗ ਚੋਈ ਬਈ ਤਾਜੀ ਵਹਿੜ ਸੂਈ ਆ ਕੱਲ ਠੀਕ ਆ ਆ ਜਾ ਆ ਜਾ ਆ ਜਾ ਕਹਿ ਰਿਹਾ ਅਗਲੇ ਬੰਨੇ ਆ ਜਾ ਆ ਜਾ ਬੰਦਾ ਆਪਣੇ ਨਾਲ ਉਹ ਵੀ ਵੱਧ ਘਾਲਾ ਦਿਖਾਉਣ ਆਲਾ ਹੁਣ ਤੇ ਮਾਰਦੇ ਗਏ ਆ ਇਹ ਕੱਲ ਸੁਈਤਾ ਜੀ ਦੁੱਧ ਦੀ ਰਿਪੋਰਟ 33-34 ਕਿਲੋ ਦੀ ਆ। ਗਰਮੀਆਂ ਕਰਕੇ 30 ਕਿਲੋ ਦੁੱਧ ਤੇ ਸਰਦੀਆਂ ਜਿੰਨੇ 40-42 ਕਿਲੋ ਨੂੰ ਇਹ ਟੱਚ ਕਰ ਜਾਂਦੀ। ਇਹ ਥਣ ਇਹ ਇੰਨੀ ਠੰਡੀ ਸੀਲ ਆ ਬਾਈ ਯਾਰ ਕਹਿੰਦੀ ਗਰਮੀ ਵਾਲਾ ਦੁੱਧ ਦਾ ਦੇ ਵੀ 30 ਕਿਲੋ ਦਊਗੀ। ਹੂੰ ਤਾਂ ਇਹ 35-60 ਕਿਲੋ। ਰੇਟ ਇਹਦਾ ਸਹੀ ਹੋ ਹੀ ਰੱਖਿਆ ਆਪਾਂ ਨੇ 1,30,000 ਰੱਖਿਆ। ਜੇ ਕੋਈ ਵੀਰ 1.5 ਤੋਂ 200 ਕਿਲੋਮੀਟਰ ਤੱਕ ਜੋੜਾ گاਮਾਂ ਦਾ ਲੈਂਦਾ ਆਪਾਂ ਪਹੁੰਚ ਦੇ ਦੇਵਾਂਗੇ। ਆ ਜਾਗਾ ਜੀ ਹੁਣ ਆ ਇਧਰ ਲੈ ਬੰਨੇ। ਅੱਗੇ ਬੱਚੇ ਆ ਗਈ ਬਾਈ ਫਸਟ ਟਾਈਮਰ। ਇਹ ਆਇ ਤੇ ਮਾਰ ਗਿਆ ਪਹਿਲਾ ਸੁਆ ਆ ਗਈ 15 ਦਿਨਾਂ ਦੀ ਕੱਚੀ ਕੱਚੀ ਅਗਰੀ ਤਿਆਰੀ ਇਹਨੇ ਇੰਨੀ ਕਰਨੀ ਆ ਤੋਰੀ ਪਤਾ ਫਿੱਟ ਲੇਵੇ ਦੀ ਉਤੋਂ ਦੇਖ ਟਾਂਚ ਐ ਇਹਨੂੰ ਚਲਾ ਦਿਆਂ ਇਧਰਲੇ ਬੰਨੇ ਤੇ ਵੱਡੀ ਤਾਂ ਆ ਗਈ ਫੁੱਲ ਹਨਾ ਹੀਟਿੰਗ ਵਾਲੀ ਬਣਾਉਗੇ 40 ਸਿੰਗਲ ਚਾਰ ਆ ਗਏ ਇਹਦੇ ਕਹਿਣ ਦੀਆਂ ਕੁਝ ਹੋਰ ਗੱਲਾਂ ਹੁੰਦੀਆਂ ਅਸਲ ਆ ਦੇ ਜਿੰਨੀ ਤਿਆਰੀ ਹੋਊਗੀ ਬੰਦਾ ਜੀ ਰਹੂਗੀ ਐ ਹਾਂ ਬੰਦਾ ਚ ਬਈ ਦੋਂਦੀ ਆ ਦੋ ਦੰਦਾ ਹਾਂ ਵੱਡੀ ਤਾਂ ਦੇਖ ਦੇ ਕੋਲੋਂ ਬੱਚੀ ਆ ਖੜੀ ਦੀ ਇਹ ਤੋਂ ਡਰਦੀ ਆ ਥੋੜਾ ਜਿਆ ਕੋਈ ਨਹੀਂ ਕੋਈ ਨਹੀਂ ਲਿਆ ਮੋੜ ਲਿਆ ਕਮਾਲਿਆ ਕੋਈ ਨਹੀਂ ਗਾਂ ਵਾਲੇ ਬੰਨੇ ਜਾਊਗੀ ਆ ਆ ਆ ਲੈ ਆ ਵੱਡੀ ਦਾ ਇਹ ਕਹਿ ਸਕਦੇ ਫੁੱਲ ਵੱਡੀਆਂ ਚ ਆ ਗਈ ਬੰਗਾ ਬਿਗੇਸਟ ਕਹਿ ਸਕਦੇ ਬਿਗੇਸਟ ਕਿੰਨੇ ਪੈਸੇ ਅੱਜ ਅੱਜ ਵਾਲਾ ਰੇਟ ਦੇ ਦਾਂਗੇ ਚੱਲ 1 20 ਦੀ ਬੱਚੇ ਅੱਜ ਮਾਰ ਦਿਆ ਬੈਠ ਦੇ ਕੈਮਰਾ ਇਹ ਤਾਂ ਮੱਝ ਵਰਗਾ ਸਰੀਰ ਪਹਿਲਾਂ ਸੋਆ ਬਈ ਤੋਰ ਪੁੱਤੇ ਨੂੰ ਪਹਿਲਨ ਪਹਿਲਨ ਬੱਚੀ ਇਹਦੇ ਵੀ ਦਿਨ ਹਲੇ 15 ਬਿਆ ਤਿਆਰੀ ਵਾਲੇ ਤਾਂ ਸਰੀਰ ਕਹਿ ਲਈ ਮੱਝ ਵਰਗਾ ਮੱਝ ਵਰਗਾ ਬਿਆ ਸਰੀਰ ਜਮਾਨ ਸਾਮਨੀ ਸੂਨੀ ਕਿਸੇ ਨੇ ਕਹਿ ਸਕਦਾ ਬਾਹਲੇ ਸ਼ੌਂਕ ਨਾਲ ਸਾਮਨੀ ਹੋ ਗਿਆ ਗਰੀ ਇੱਥੋਂ ਦਿਖਾਈ ਓਏ ਬਾਲੀ ਤਿਆਰ ਦੁੱਧ ਦੇ ਵੀ ਬੱਚੇ 30 ਕਿਲੋ ਪਾਉ ਪਲੂਣੀ ਤਿਆਰੀ ਤੇ ਠੀਕ ਆ ਗੱਲ ਇਹ ਥਾਣ ਕਾਲੀ ਇਹ ਮਸ਼ੀਨ ਇਹ ਵੀ ਲੱਗਿਆ ਤੇ ਹੱਥੀ ਜੜਮੇ ਮਰਜੀ ਡਬਲ ਸੀਡੀ ਚੱਲੂਗਾ ਆਪਣੇ ਕੋਲ ਜਾਨਵਰ ਜਿੰਨੇ ਦੇ ਗੁਰੂ ਆਪਾਂ ਪਰਮਾਤਮਾ ਨੂੰ ਡਰ ਕੇ ਕਹਨੇ ਆ ਠੀਕ ਆ ਗੱਲ ਵੀ ਮੱਝ ਚਾਹੇ ਗਾਂ ਪਰ ਲਈ ਦੀ ਤਾਂ ਇਹਨ ਕਰੀਮੀਆਂ ਇਕੱਠੀ ਕਰਕੇ ਸਦਾ ਸੱਤੀ ਦੀਏ ਕਿੰਨੇ ਪੈਸੇ ਦੇ ਇਹ ਬੱਚੇ ਦੇ ਦਾਂਗੇ ਬਈ 127 ਦੀ ਇਹ 127 ਦੀ ਉਹਦਾ ਕਿੰਨਾ ਦਾ ਸੇਦ ਨਾਲ ਆਈਦਾ ਇਹ 20 ਦੀ 120 ਦੀ ਇੱਕ ਹੋਰ ਆ ਗੁਰੂ ਇੱਕ ਨਿਗਾ ਮਾਰ ਕੇ ਵੇਖ ਲੈ ਜਿਵੇਂ ਹੁਣ ਕਿਸ ਨੇ ਪਹਿਲਾਂ ਬੱਚੇ ਲੈਣੇ ਨੇ ਇੱਕ ਦੋ ਤੇ ਤਿੰਨ ਭਈ ਆਉਂਦਾ ਫਾਰਮ ਤੇ ਆ ਫਾਰਮ ਦੀ ਸਟਾਰਟਿੰਗ ਕਰਨੀ ਤੇ ਜੋੜੇ ਚ ਹੋਜੂ ਕੰਸੈਸ਼ਨ ਹਾਂ ਕਰ ਦਾਂਗੇ ਆ ਅੱਗੇ ਭਾਈ ਜਮਾ ਤਾਜੀ ਜੇਰ ਹੋਣੀ ਛੁੱਟੀ ਆ ਇਹ ਦੇ ਦਾਂਗੇ ਭਾਈ ਆਪਾਂ 92000 ਦੀ ਬੱਚੀ ਕੱਲੇ ਦੀ ਦੁੱਧ 22 23 ਕਿਲੋ ਇਹਦਾ ਦਿੱਤਾ ਹੋਇਆ ਥਣ ਚੱਡੇ ਦੀ ਦੇਖ ਜਮਾ ਸਾਫ ਆ ਤੋਰ ਦੇ ਬਤਮਾੜੀ ਯਾਰ ਅੱਜਾ ਨਾਲ ਦਾ ਥਾਣੀ ਲੱਗਿਆ ਕਾਲੀਏ ਠਾੜੀ ਵਾਲਾ ਲੇਵਾ ਆ ਗਿਆ ਸੂਆ ਇਹਦਾ ਦੂਜਾ ਥੋੜੇ ਇਧਰ ਨਾ ਪੋਚੇ ਖੜਾ ਨੀਵੇਂ ਜ ਬਾਗਾ ਮਾਲ ਤਾਜੀ ਸੂਈ ਕੋਈ ਗੱਲ ਨਹੀਂ ਤੇ ਤਕਰੀਬਨ ਜਿਹੜੀ ਛੋਟੀ ਹੋ ਮੈਂ ਤੁਹਾਨੂੰ ਦੱਸ ਦੂੰਗਾ ਦੱਸ ਦਾਂਗੇ ਆਪਾਂ ਵੀਡੀਓ ਤੇ ਆਪਾਂ ਇਹ ਨਹੀਂ ਕੋਈ ਪੜਦਾ 92000 ਹਾਂ ਹਾਂ ਬਾਈ 92000 ਮੋੜਦਾ ਪੁੱਤ ਵੀ ਤਾਜੀ ਸੂਈ ਆ ਜਦੋਂ ਕਹ ਲਈ ਜਾਪੇ ਚੋਂ ਨਿਕਲ ਗਈ ਕੋਖੀ ਚੱਕ ਬੜੀ ਮਹਾਂ ਬਾਈ ਬੜਾ ਫਰਕ ਪੈਂਦਾ ਬਾਈ ਇਹ ਚੀਜ਼ਾਂ ਦਾ ਤੇ ਬਾਕੀ ਇੱਕ ਗੱਲ ਹੋਰ ਹੁੰਦਾ ਇੱਥੇ ਪਸ਼ੂ ਕਾਫੀ ਜ਼ਿਆਦਾ ਗਿਣਤੀ 'ਚ ਨੇ ਕੱਲੀ ਕਰੀ ਜਾਊਗੀ ਤਾਂ ਉੱਥੇ ਕੇਅਰ ਹੋਰ ਵੀ ਵੱਧ ਜਾਂਦੀ ਹੈ ਕਿ ਇਹ ਬਾਈ ਇਹ ਦੀ ਮੰਨ ਕੇ ਬੋਲੀ ਚੋਈ ਹੋਈ ਇਦੋਂ ਸਾਈਡ ਤੋਂ ਦਿਖਾ ਦੇ ਠੀਕ ਹੈ ਤੇ ਇਹ ਐ ਮੰਨ ਲਾ ਵੀ ਇਹਦਾ 28 ਕਿਲੋ ਦੋ ਦਿੱਤਾ ਹੈ ਬਹਿੜ ਦਾ ਰੇਟ ਇਹਦਾ ਰੱਖਿਆ ਆਪਣੇ 87000 ਰੁਪਏ ਆਗਲੇ ਨੰਬਰ ਆਕੇ ਜਿਹੜੀ ਇਹ ਪੈੜਾ ਬਾਈ ਜੀ ਇਹ ਦੇ ਦਾਂਗੇ 92000 ਦੀ ਪਹਿਲਾ ਸੂਆ ਥਣ ਮੱਜਾਂ ਨਾਲ ਮੱਜਾਂ ਨਾਲ ਦੁੱਧ ਜਿਹੜਾ ਵੀਰ ਮਰਜ਼ੀ ਗਾਰੰਟੀ ਤੇ ਲੈ ਜਾ 25+ ਦੁੱਧ ਦੇ ਦੇ ਦੂਖ ਜਮਾ 25 ਤੋਂ ਬਾਹਰ ਤੋੜ ਜੋ ਬ੍ਰੈਂਡ ਆਹਾ ਕਿੰਨੇ ਪੈਸੇ ਦੇ ਇਹ 92000 ਦੀ ਬੱਛੀ ਦੀ ਪੂਰੇ 92 ਦੀ ਹਾਂ ਇਧਰ ਲੈ ਬੰਨੀ ਕੱਢ ਲਈ ਬਾਹਰ ਲੈ ਬੰਨੇ ਪਲੂਣ ਵੀਰ ਪਲੂਣ ਪਹਿਲਾ ਸੂਆ ਚੋਗੀ ਦੰਦਾ ਨਹੀਂ ਚਾਰ ਦਾ ਚੋਗੀ ਚੁੱਕ ਕਿੰਨੇ ਦਿਨ ਕੱਢ ਦੂ ਸੂਈ ਸਵਾਈ ਓਕੇ ਜਮਾ ਤਾ 3 ਦਿਨਾਂ ਦੀ ਬੱਛੀ ਆ ਅੰਦਰ ਅੱਛਾ ਬੱਚਾ ਆ ਗਿਆ ਬਾਈ ਕਹਿੰਦਾ ਅੰਦਰ ਬੱਛੀ ਆ ਗਈ ਬੱਛੀ ਆ ਗਈ ਚਾਰ ਦੰਦ ਕਿੰਨੇ ਦਿਨ ਦੀ ਸੂਈ ਪ੍ਰਦੀਪ ਤਿੰਨ ਦਿਨਾਂ ਦੀ ਸੂਈ ਆ ਬਾਈ ਐ ਮੰਨ ਲਾ 25 26 ਕਿਲੋ ਤੋਂ ਖੁੱਲਾ ਦੇ ਦੂ ਕਿੰਨੀ ਕ ਬੋਲੀ ਆ ਇਸ ਟਾਈਮ ਬੋਲੀ ਹੋਊਗੀ ਮਿਲਾਂ 8 ਕਿਲੋ ਟਾਈਮ ਦੀ 16 ਕਿਲੋ ਕਿੰਨੇ 8 ਕਿ ਕੇ ਦਾ ਡਰਾਈ ਰੱਤੇ ਦੀ ਇੱਕ ਟਾਈਮ ਦੀ ਹਾਂ ਟਾਈਮ ਦਾ ਆਪਾਂ ਇੱਕ ਟਾਈਮ ਦਾ ਦੱਸ ਦਿੰਦੇ ਹਾਂ ਦੋ ਦਾ ਨਹੀਂ ਦੱਸ ਦਿੰਦੇ ਠੀਕ ਹੈ ਗੱਲ ਪਾਕਿਸਤਾਨ ਵਾਲਾ ਵੀ ਡੰਗ ਦੀ ਚਪਾਈ ਇੰਨੀ ਹਾਂ ਡੰਗ ਦੀ ਕਿੰਨਾ ਬਾ ਇਹਦਾ ਕਿੰਨਾ ਸਿਆ ਇਹ ਦੇਦੇ 92 ਦੀ ਬਾਈ 92 ਦੀ ਤੇ ਆ ਆ ਅੱਗੇ ਜਿਹੜੀ ਕਾਲੀ ਆ ਗਈ ਇਹ ਮੱਝਾਂ ਵਰਗਾ ਸਿਸਟਮ ਹੈ ਦਾ ਇਹ ਬੈਠ ਦੇ ਦਾਂਗੇ ਬਾਈ ਜੀ ਆਪਾਂ 87000 ਦੀ ਇਹਦਾ ਮਾਝੀ ਮੰਨਦੇ ਤੇ 25 ਕਿਲੋ ਦੁੱਧ ਜਮਾ ਨਾਰਮਲ ਕੱਢੀ ਜਾਊਗੀ ਬੌਲੇ ਖਾਲੀ ਹੋਈ ਹੋਈ ਆ ਬੌਲੇ ਚ ਸਾਫ ਸਾਫ ਜੀ ਕਿੰਨੇ ਦਿਨ ਦੀ ਸੋਈ ਇਹ ਵੀ 3 ਦਿਨਾਂ ਦੀ ਸੋਈ ਹੈ ਮੇਲ ਬੰਗ ਰਹੇ ਦੇ ਜੀ ਠੀਕ ਹੈ ਗੱਲ ਹਾਂਜੀ ਆ ਨੰਬਰ ਬੋਲ ਦੂ ਜੀ 953080 ਨਿਸ਼ਚਿਤ 95308 ਤੇ 0195622 ਦਾ ਨੰਬਰ ਆ ਪਿੰਡ ਲੋਹਾ ਖੇੜਾ ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ ਸੰਪਰਕ ਬਾਈ ਨਾਲ ਕਰ ਲਿਓ ਧੰਨਵਾਦ ਜੀ